ਸਵਾਗਤ DD Punjabi ਨਾਲ ਜੁੜੇ ਹੋਏ ਸਾਰੇ ਦਰਸ਼ਕਾਂ ਲਈ ਲੈ ਕੇ ਹਾਜ਼ਰ ਹਾਂ ਉਹਨਾਂ ਦਾ ਸਭ ਦਾ ਆਪਣਾ ਹੀ ਪਸੰਦੀਦਾ ਸਾਹਿਤਿਕ ਪ੍ਰੋਗਰਾਮ ਜਿਸ ਦਾ ਨਾਮ ਹੈ ਸ਼ਬਦ ਲੋਕ। ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਸਾਹਿਤਕਾਰਾਂ ਨੂੰ ਸੱਦਾ ਦਿੰਦੇ ਹਾਂ ਤੇ ਸਾਂਝ ਪਾਉਂਦੇ ਹਾਂ, ਸਾਹਿਤ ਨੂੰ ਲੈ ਕੇ ਗੱਲਬਾਤ ਕਰਦੇ ਹਾਂ ਤੇ ਕਹਿੰਦੇ ਆ ਵੀ ਜਦੋਂ ਸਾਹਿਤਕਾਰ ਸਾਹਿਤ ਦੀ ਸਿਰਜਣਾ ਕਰਦਾ ਹੈ ਤਾਂ ਬਹੁਤ ਕੁਝ ਸੋਚ ਸਮਝ ਕੇ ਸਮਾਜ ਦੇ ਵਿੱਚ ਵਾਪਰਦੀਆਂ ਘਟਨਾਵਾਂ ਨੂੰ ਸਨਮੁਖ ਰੱਖ ਕੇ ਫਿਰ ਲਿਖਦਾ। ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਰਾਈਟਰ ਵੀ ਨੇ ਜੋ ਕੁਝ ਆਪਣੀ ਵੱਖਰੀ ਪਹਿਚਾਣ ਕਰਕੇ ਵੀ ਜਾਣੇ ਜਾਂਦੇ ਨੇ। ਜੇ ਗੱਲ ਕੀਤੀ ਜਾਵੇ ਵੀ ਕਈਆਂ ਨੂੰ ਘੁੰਮਣ ਫਿਰਨ ਦਾ ਸ਼ੌਂਕ ਹੁੰਦਾ ਤੇ ਉਹ ਘੁੰਮ ਫਿਰ ਕੇ ਹੀ ਲਿਖਣਾ ਪਸੰਦ ਕਰਦੇ ਨੇ, ਤੇ ਸਾਡੇ ਅੱਜ ਦੇ ਮਹਿਮਾਨ ਵੀ ਇਸ ਤਰ੍ਹਾਂ ਦੇ ਨੇ ਜਿਹੜੇ ਕਿ ਇੱਕ ਬਹੁਤ ਹੀ ਅੱਛੇ ਬਾਈਕ ਰਾਈਡਰ ਵੀ ਨੇ ਤੇ ਨਾਲ ਦੀ ਨਾਲ ਬਹੁਤ ਹੀ ਅੱਛੇ ਸਾਹਿਤਕਾਰ ਵੀ ਨੇ। ਜੀ ਹਾਂ, ਹੋਰ ਗੱਲਾਂ ਬਾਤਾਂ ਨਾ ਕਰਦੇ ਹੋਏ ਸਾਡੇ ਅੱਜ ਦੇ ਮਹਿਮਾਨ ਹਰਚਰਨ ਚੋਲਾ ਸਾਹਿਬ ਨੂੰ ਅਸੀਂ ਆਖ ਲੈਂਦੇ ਹਾਂ ਜੀ ਆਇਆਂ, ਜੋ ਸਾਡੇ ਸਟੂਡੀਓ ਦੇ ਵਿੱਚ ਸਾਡੇ ਨਾਲ ਜੁੜ ਚੁੱਕੇ ਨੇ। ਸੋ ਸਰ, ਬਹੁਤ ਬਹੁਤ ਸਵਾਗਤ, ਸਾਡੇ ਸੱਦੇ ਨੂੰ ਕਬੂਲ ਕਰਦੇ ਹੋਏ ਸਾਡੇ ਪ੍ਰੋਗਰਾਮ 'ਚ ਸ਼ਿਰਕਤ ਕੀਤੀ।
ਬਹੁਤ ਧੰਨਵਾਦ ਮੈਂ ਕਰਦਾ ਜੀ ਕਿ ਮੈਨੂੰ ਐਡੇ ਵੱਡੇ ਮੰਚ ਤੇ ਬੁਲਾ ਕੇ ਤਾਂ ਮੈਨੂੰ ਆਪਣਾ ਗੱਲ ਰੱਖਣ ਦਾ ਮੌਕਾ ਦਿੱਤਾ। ਤੁਹਾਡਾ ਵੀ ਬਹੁਤ ਧੰਨਵਾਦ
ਜੀ। ਹਰਚਰਨ ਜੀ, ਬਹੁਤ ਹੀ ਸ਼ਾਰਟ ਟਾਈਮ ਦੇ ਵਿੱਚ ਸਾਡੇ ਸੱਦੇ ਨੂੰ ਕਬੂਲ ਕਰਦੇ ਹੋਏ ਸਾਡੇ ਨਾਲ ਤੁਸੀਂ ਜੁੜੇ, ਸਾਡੇ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ ਆ। ਕਿਉਂਕਿ ਸਾਡੇ ਕੋਲ ਸਾਹਿਤਕਾਰ ਤਾਂ ਬਹੁਤ ਆਉਂਦੇ ਨੇ, ਕਿਉਂਕਿ ਬਹੁਤ ਸਾਰੇ ਵੱਖਰੀ ਜਿਹੀ ਉਹਨਾਂ ਦੀ ਸਾਰਿਆਂ ਦੀ ਆਪਣੀ ਆਪਣੀ ਜੀਵਨ ਸ਼ੈਲੀ ਹੁੰਦੀ ਆ, ਲਿਖਣ ਦਾ ਢੰਗ ਹੁੰਦਾ ਆ। ਤੁਹਾਡਾ ਜਿਹੜਾ ਲਿਖਣ ਦਾ ਢੰਗ ਆ ਉਹ ਸਾਨੂੰ ਕੁਝ ਵੱਖਰਾ ਹੀ ਲੱਗਾ ਹੈ ਨਾ, ਕਿ ਘੁੰਮ ਫਿਰ ਕੇ ਸਾਹਿਤ ਦੀ ਸਿਰਜਣਾ ਕਰਨੀ। ਗੱਲ ਪਹਿਲਾਂ ਕਰ ਲਈ ਜਾਵੇ ਤੁਹਾਡੇ ਪਰਿਵਾਰਕ ਪਿਛੋਕੜ ਬਾਰੇ, ਜਨਮ ਬਾਰੇ, ਬਚਪਨ ਬਾਰੇ, ਕੰਮਕਾਜ ਦੀ, ਤੇ ਅਸੀਂ ਚਾਹੁੰਦੇ ਹਾਂ ਕਿ ਉਸ ਤੇ ਇੱਕ ਛੋਟੀ ਜਿਹੀ ਝਾਤ ਪਾ ਲਈਏ, ਬਾਕੀ ਦੀਆਂ ਗੱਲਾਂ ਬਾਤਾਂ ਆਪਾਂ ਫਿਰ ਇਸੇ ਤਰ੍ਹਾਂ ਜਾਰੀ ਰੱਖਾਂਗੇ।
ਮੇਰਾ ਜਿਹੜਾ ਜਨਮ ਆ ਜੀ, ਜੀਰੇ ਦੇ ਕੋਲ ਇੱਕ ਛੋਟਾ ਜਿਹਾ ਪਿੰਡ ਆ ਚੋਹਲਾ ਜੇ ਮੈਂ ਆਪਣੇ ਨਾਂ ਦੇ ਨਾਲ ਵੀ ਚੋਹਲਾ ਲਗਾਉਣਾ, ਮੇਰਾ ਜਨਮ ਉੱਥੇ ਹੋਇਆ ਸੀ।
ਜੀ। ਜੀ। ਹੂੰ।
ਬਿਲਕੁਲ ਸਧਾਰਨ ਫੈਮਿਲੀ ਦੇ ਵਿੱਚ ਜਨਮ ਹੋਇਆ ਸੀ, ਪਰ ਖੁਆਇਸ਼ਾਂ ਸੀ ਕੁਝ ਚੰਗਾ ਵੱਡਾ ਕਰਨ ਦੀਆਂ।
ਹੂੰ ਜੀ।
ਆਰਥਿਕ ਪਰੇਸ਼ਾਨੀਆਂ ਆਈਆਂ ਤਾਂ ਜਿਹੜਾ ਜ਼ਿੰਦਗੀ ਦਾ ਪਹਿਲਾ ਬਾਹਲਾ ਵੱਡਾ ਹਿੱਸਾ ਸੀ ਉਹ ਉਹਨਾਂ ਨੂੰ ਦੂਰ ਕਰਦਿਆਂ ਲੰਘ ਗਿਆ।
ਹੂੰ। ਹੂੰ।
ਪਰ ਜਦੋਂ ਉਹਨਾਂ 'ਤੇ ਕਾਬੂ ਪਾ ਲਿਆ ਤਾਂ ਉਸ ਤੋਂ ਬਾਅਦ ਥੋੜ੍ਹਾ ਜਿਹਾ ਲਿਖਿਆ ਵੀ।
ਹੂੰ।
ਘੁੰਮਣ ਫਿਰਨ ਦਾ ਬਚਪਨ ਤੋਂ ਸ਼ੌਂਕ ਸੀ, ਪਤਾ ਨਹੀਂ ਕਿਵੇਂ ਪਿਆ ਮੈਨੂੰ, ਇਹਦੇ ਬਾਰੇ ਕੋਈ ਪੱਕਾ ਪਤਾ ਨਹੀਂ।
ਹੂੰ। ਹੂੰ।
ਪਰ ਜਦੋਂ ਹੀ ਥੋੜ੍ਹੀ ਜਿਹੀ ਆਰਥਿਕ ਤੌਰ 'ਤੇ ਸੈੱਟ ਹੋਏ ਤਾਂ ਉਦੋਂ ਜੀਅ ਕੀਤਾ ਕਿ ਦੁਨੀਆ ਨੂੰ ਘੁੰਮ ਕੇ ਦੇਖਿਆ ਜਾਵੇ।
ਹੂੰ। ਹੂੰ।
ਮੈਨੂੰ ਭਾਰਤ ਸ਼ੁਰੂ ਤੋਂ ਬਹੁਤ ਪਿਆਰਾ ਲੱਗਦਾ।
ਜੀ।
ਕਿਸੇ ਅੰਗਰੇਜ਼ ਨੇ ਕਿਹਾ ਸੀ ਬਹੁਤ ਟਾਈਮ ਪਹਿਲਾਂ ਕਿ ਜੇ ਤੁਸੀਂ ਕਿਸੇ ਇੱਕ ਜਗ੍ਹਾ ਨੂੰ ਚੁਣਨਾ ਹੋਵੇ ਜਿੱਥੇ ਸਭ ਕੁਛ ਮਿਲਦਾ ਤਾਂ ਕਿਹਨੂੰ ਚੁਣੋਗੇ?
ਹੂੰ। ਹੂੰ।
ਤਾਂ ਉਸਨੇ ਅੱਜ ਤੋਂ ਸੌ ਸਾਲ ਪਹਿਲਾਂ ਕਿਹਾ ਸੀ ਕਿ ਇਸ ਤਰ੍ਹਾਂ ਦਾ ਇੱਕ ਦੇਸ਼ ਆ ਭਾਰਤ।
ਹੂੰ।
ਅਤੇ ਮੈਨੂੰ ਵੀ ਜਦੋਂ ਲੱਗਿਆ, ਮੈਂ ਜਦੋਂ ਦੁਨੀਆ ਨੂੰ ਵਾਚਣ ਦਾ ਜਾਂ ਸਮਝਣ ਦੀ ਯਤਨ ਕੀਤਾ, ਕਿਤਾਬਾਂ ਪੜ੍ਹੀਆਂ, ਤਾਂ ਮੈਨੂੰ ਲੱਗਾ ਕਿ ਜੇ ਇਹਨੂੰ ਚੰਗੀ ਤਰ੍ਹਾਂ ਦੇਖਣਾ ਜਾਂ ਸਮਝਣਾ ਤਾਂ ਸਾਨੂੰ ਘੁੰਮਣਾ ਪਊਗਾ, ਘਰੋਂ ਨਿਕਲਣਾ ਪਊਗਾ।
ਹੂੰ। ਜੀ।
ਉਸ ਤਰ੍ਹਾਂ ਹੀ ਫਿਰ ਹੌਲੀ ਹੌਲੀ ਕਰਦਿਆਂ ਪੈਰ ਬਾਹਰ ਨਿਕਲਣ ਲੱਗ ਪਏ, ਤਾਂ ਘੁੰਮਣ ਫਿਰਨ ਦਾ ਸਿਲਸਿਲਾ ਚੱਲ ਪਿਆ।
ਹੂੰ।
ਲਿਖਣ ਦਾ ਸ਼ੌਂਕ ਸੀ ਪਹਿਲਾਂ ਅਤੇ ਬਸ ਉਹ ਸਿਲਸਿਲਾ ਚੱਲ ਪਿਆ।
ਜੀ। ਹੂੰ।
ਪਰਿਵਾਰ ਦੇ ਵਿੱਚ ਮੇਰਾ ਇੱਕ ਬੇਟਾ ਵਾ, ਇੱਕ ਬੇਟੀ ਆ।
ਜੀ।
ਮਾਤਾ ਪਿਤਾ ਹੁਣ ਜਾ ਚੁੱਕੇ ਆ ਦੁਨੀਆ ਤੋਂ ਅਤੇ ਕਾਰੋਬਾਰ ਦੇ ਵਿੱਚ ਮੇਰਾ ਬਿਜ਼ਨਸ ਕਰਦਾ ਮੈਂ।
ਹੂੰ। ਜੀ। ਅ ਲੇਖਣੀ ਦੀ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਘੁੰਮਣ ਫਿਰਨ ਦਾ ਸ਼ੌਂਕ ਸੀ ਤੇ ਨਾਲ ਲਿਖਣਾ ਵੀ ਸ਼ੁਰੂ ਕਰਤਾ। ਅ ਲਿਖਣਾ ਕਿਹਨਾਂ ਤੋਂ ਪ੍ਰਭਾਵਿਤ ਹੋ ਕੇ ਤੁਸੀਂ ਸ਼ੁਰੂ ਕੀਤਾ ਤੇ ਜਿਹੜਾ ਘੁੰਮਣ ਫਿਰਨ ਦਾ ਸ਼ੌਂਕ ਸੀ ਉਹਨੂੰ ਬਰਕਰਾਰ ਰੱਖਦੇ ਹੋਏ ਕਿ ਵੀ ਕਿਸੇ ਹੋਰ ਵੱਲੋਂ ਪ੍ਰੇਰਿਤ ਹੋਏ ਕਿ ਵੀ ਮੈਨੂੰ ਇਸ ਤਰ੍ਹਾਂ ਲਿਖਣਾ ਚਾਹੀਦਾ? ਮੇਰੇ ਇਹ ਦੋ ਸਵਾਲ ਨੇ।
ਇਸ ਤਰ੍ਹਾਂ ਜੀ ਲਿਖਣ ਦਾ ਸ਼ੌਂਕ ਤਾਂ ਮੈਨੂੰ ਬਚਪਨ ਤੋਂ ਹੀ ਸੀ।
ਹਾਂ।
ਮੈਨੂੰ ਯਾਦ ਆ, ਇੱਕ Doordarshan 'ਤੇ ਪ੍ਰੋਗਰਾਮ ਆਉਂਦਾ ਹੁੰਦਾ ਸੀਗਾ, ਉਰਦੂ ਦੇ ਗੀਤ ਸੁਣਾਉਂਦੇ ਹੁੰਦੇ ਸੀ, ਬਹੁਤ ਵਧੀਆ ਪ੍ਰੋਗਰਾਮ ਹੁੰਦਾ ਸੀ।
ਜੀ।
ਮੈਂ ਉਹ ਬਹੁਤ ਸੁਣਦਾ ਹੁੰਦਾ ਸੀ।
ਹੂੰ।
ਹੁਣ ਪਤਾ ਨਹੀਂ ਚੱਲਦਾ Doordarshan ਦੀ ਉਰਦੂ ਸਰਵਿਸ ਕਰਕੇ ਉਹਦੇ ਵਿੱਚ ਉਹ ਹਿੰਦੀ, ਪੁਰਾਣੇ ਹਿੰਦੀ ਗੀਤ ਸੁਣਦੇ ਹੁੰਦੇ, ਉਹ ਮੈਂ ਗੀਤ ਬਹੁਤ ਸੁਣਦਾ ਸੀ।
ਹੂੰ। ਜੀ।
ਉਹ ਗੀਤ ਸੁਣਦਿਆਂ ਸੁਣਦਿਆਂ ਪਤਾ ਨਹੀਂ ਮੈਨੂੰ ਕਿਵੇਂ ਮੇਰੇ ਮਨ ਦੇ ਵਿੱਚ ਕਵਿਤਾ ਫੁੱਟਣ ਲੱਗ ਪਈ।
ਹੂੰ।
ਮੈਂ ਬਹੁਤ ਸਾਲ ਕਵਿਤਾ ਲਿਖਦਾ ਰਿਹਾ, ਕਈ ਸਾਲ।
ਹੂੰ।
ਮੈਨੂੰ ਲੱਗਦਾ ਕਿ ਜਿਹੜੀ ਮੇਰੀ ਪਹਿਲੀ ਕਿਤਾਬ ਦੋ ਹਜ਼ਾਰ ਸਤਾਰਾਂ 'ਚ ਆਈ ਆ ਅਤੇ ਮੈਂ ਉੱਨੀ ਸੌ ਪਚਾਨਵੇਂ ਦੇ ਵਿੱਚ ਲਿਖਣਾ ਸ਼ੁਰੂ ਕਰ ਦਿੱਤਾ ਸੀ।
ਹੂੰ। ਜੀ।
ਪਰ ਮੈਂ ਕਿਤੇ ਵੀ ਆਪਦੇ ਆਪ ਤੋਂ ਸੈਟਿਸਫਾਈ ਨਹੀਂ ਹੁੰਦਾ ਲਿਖਣ ਤੋਂ, ਬਹੁਤ ਟਾਈਮ ਲਾਉਂਦਾ।
ਹੂੰ।
ਤਾਂ ਉਹ ਪਹਿਲੀ ਕਿਤਾਬ ਆਉਂਦਿਆਂ ਆਉਂਦਿਆਂ ਦੋ ਹਜ਼ਾਰ ਸਤਾਰਾਂ ਤੱਕ ਮੈਂ ਪਹਿਲੀ ਕਿਤਾਬ ਲਿਖੀ, ਜਿਹੜੀ ਚੇਤਨਾ ਪ੍ਰਕਾਸ਼ਨ ਤੋਂ ਛਪੀ ਦੋ ਹਜ਼ਾਰ ਸਤਾਰਾਂ ਦੇ ਵਿੱਚ।
ਹੂੰ। ਜੀ।
ਉਸ ਤੋਂ ਬਾਅਦ ਇਸ ਤਰ੍ਹਾਂ ਕਰਦੇ ਘੁੰਮਣ ਦਾ ਸ਼ੌਂਕ ਵੀ ਨਾਲ ਨਾਲ ਸੀਗਾ।
ਜੀ।
ਪਰ ਘੁੰਮਣ ਲਈ ਜਿਵੇਂ ਆਪਾਂ ਕਹਿੰਦੇ ਹਾਂ ਕਿ ਤੁਹਾਡੇ ਕੋਲ ਆਰਥਿਕਤਾ ਜਿਹੜੀ ਤੁਹਾਡੀ ਚੰਗੀ ਹੋਣੀ ਚਾਹੀਦੀ, ਘੁੰਮਣਾ ਫਿਰਨਾ ਹਮੇਸ਼ਾ ਮਹਿੰਗਾ ਰਿਹਾ, ਸੌਖਾ ਨਹੀਂ ਹੁੰਦਾ।
ਹੂੰ ਹੂੰ। ਫੇਰ ਹੀ ਕਰ ਸਕਦੇ। ਹੂੰ। ਜੀ।
ਤਾਂ ਉਹ ਕਰਦਿਆਂ ਕਰਦਿਆਂ ਫਿਰ ਹੌਲੀ ਹੌਲੀ ਘਰੋਂ ਜਦੋਂ ਪੈਰ ਨਿਕਲਣ ਲੱਗੇ, ਕਾਫੀ ਘੁੰਮ ਲਿਆ, ਪਰ ਫਿਰ ਵੀ ਸੰਤੁਸ਼ਟੀ ਨਹੀਂ ਹੋਈ।
ਹੂੰ। ਹੂੰ।
ਮਨ ਦੇ ਵਿੱਚ ਐਂ ਲੱਗਣਾ ਕਿ ਜਿਵੇਂ ਅਸੀਂ ਕਾਰਾਂ 'ਤੇ ਘੁੰਮਣਾ, ਪਰ ਕਾਰਾਂ ਵਾਲਾ ਕਾਰਾਂ 'ਤੇ ਘੁੰਮਣਾ ਇਸ ਤਰ੍ਹਾਂ ਮੈਨੂੰ ਲੱਗਦਾ ਹੁੰਦਾ ਕਿ ਬਹੁਤ ਵਧੀਆ ਨਹੀਂ ਹੁੰਦਾ, ਕਿਉਂਕਿ ਕਾਰਾਂ ਵਾਲਿਆਂ ਨੂੰ ਕੋਈ ਪਹਿਲੀ ਗੱਲ ਤਾਂ ਪਹਿਚਾਣ ਹੀ ਨਹੀਂ ਮਿਲਦੀ, ਕਾਰ ਵਾਲੇ ਬੰਦੇ ਨੂੰ ਕੋਈ ਬੁਲਾਉਂਦਾ ਨਹੀਂ, ਕੋਈ ਉਹਨੂੰ ਮੰਨਦਾ ਹੀ ਨਹੀਂ ਕਿ ਤੁਸੀਂ ਘੁੰਮ ਰਹੇ ਹੋ।
ਹੂੰ। ਜੀ। ਹੂੰ। ਹੂੰ। ਹੂੰ।
ਹੌਲੀ ਹੌਲੀ ਫਿਰ ਮੇਰੇ ਮੇਰਾ ਮਿੱਤਰ ਤਰਸੇਮ ਚੋਹਲਾ ਵਾ, ਸਾਡਾ ਇੱਕ ਮਿੱਤਰ ਸੀਗਾ ਬੰਬੇ ਤੋਂ ਫਕੀਰਾ, ਉਹ ਸਾਡੇ ਕੋਲ ਇੱਥੇ ਪੰਜਾਬ ਆਇਆ।
ਜੀ। ਹੂੰ। ਜੀ।
ਤਾਂ ਉਹਨੇ ਬਾਈਕ 'ਤੇ ਪਹਿਲਾਂ ਉਹ ਬਾਈਕ 'ਤੇ ਬਹੁਤ ਪਹਿਲਾਂ ਤੋਂ ਸਫ਼ਰ ਕਰਦਾ ਸੀ ਔਰ ਉਹਦਾ ਵੱਡਾ ਨਾਂ ਸੀ।
ਜੀ।
ਤਾਂ ਜਦੋਂ ਅਸੀਂ ਬਾਈਕ 'ਤੇ ਘੁੰਮਣ ਦਾ ਸ਼ੁਰੂ ਕੀਤਾ ਤਾਂ ਉਹਦੇ ਵਿੱਚ ਫਕੀਰਾ ਦਾ ਵੀ ਹੱਥ ਸੀ ਅਤੇ ਤਰਸੇਮ ਸਫਰੀ ਦਾ ਵੀ ਹੱਥ ਸੀ।
ਹੂੰ। ਜੀ।
ਉਹ ਦੋਨਾਂ ਨੇ ਮੈਨੂੰ ਪ੍ਰੇਰਿਤ ਕੀਤਾ ਕਿ ਆਪਾਂ ਬਾਈਕ 'ਤੇ ਘੁੰਮਿਆ ਕਰੀਏ।
ਹੂੰ।
ਤਾਂ ਫਿਰ ਉਦੋਂ ਤੱਕ ਮੇਰੀ ਉਮਰ ਕਾਫੀ ਪੰਜਾਹ ਸਾਲ ਸੀ ਅਤੇ ਮੈਂ ਕਿਤੇ ਬਾਈਕ ਚਲਾਉਂਦਾ ਵੀ ਨਹੀਂ ਸੀ, ਪਰ ਇੱਕ ਜਨੂੰਨ ਹੁੰਦਾ ਵਾ, ਅਸੀਂ ਕੁਛ ਵੀ ਕਰਨ ਲਈ ਤਿਆਰ ਹੋ ਜਾਂਦੇ ਹਾਂ।
ਓਕੇ। ਹੂੰ। ਹੂੰ। ਬਿਲਕੁਲ।
ਤਾਂ ਮੈਂ ਵੀ ਉਹਨਾਂ ਦੇ ਨਾਲ ਬਾਈਕ ਚੱਕ ਕੇ ਅਤੇ ਮੈਂ ਸਭ ਤੋਂ ਪਹਿਲਾਂ ਭਾਰਤ ਦਾ ਕੀ ਦੁਨੀਆ ਦਾ ਮੋਸਟ ਡੇਂਜਰਸ ਰੋਡ ਆ, ਉਹਨੂੰ ਡੈਥ ਰੋਡ ਵੀ ਕਹਿੰਦੇ ਆ, ਜਿਹੜਾ ਕਿਲਾਰ ਤੋਂ ਕਿਸ਼ਤਵਾੜ ਜਾਂਦਾ,
ਹੂੰ। ਜੀ। ਜੀ।
ਹਿਮਾਚਲ ਦੇ ਪਰਲੇ ਬਾਰਡਰ ਤੋਂ ਲੈ ਕੇ ਜੰਮੂ ਕਸ਼ਮੀਰ ਦੇ ਵਿੱਚ ਐਂਟਰ ਕਰਦਾ।
ਹੂੰ।
ਉਸ ਰੋਡ 'ਤੇ ਮੈਂ ਪਹਿਲੀ ਵਾਰ ਸਫ਼ਰ ਕੀਤਾ।
ਜੀ।
ਤਾਂ ਬਸ ਉਸ ਤੋਂ ਬਾਅਦ ਚੱਲਦਾ ਚੱਲਦਾ ਚੱਲ ਪਿਆ ਕੰਮ, ਹਾਂ ਬਿਲਕੁਲ।
ਸਫ਼ਰ ਨਿਰੰਤਰ ਚੱਲਦਾ ਰਿਹਾ। ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਵੀ ਲਿਖਣ ਦਾ ਸ਼ੌਂਕ ਸੀ, ਫਿਰ ਆਪਣੇ ਦੋਸਤਾਂ ਦੇ ਸਹਿਯੋਗ ਦੇ ਨਾਲ ਬਾਈਕ ਰਾਈਡਰ ਦਾ ਜਿਹੜਾ ਸ਼ੌਂਕ ਸੀ ਉਹ ਵੀ ਫਿਰ ਤੁਸੀਂ ਕਾਇਮ ਰੱਖਿਆ ਤੇ ਆਪਣੀ ਸ਼ੁਰੂਆਤ ਕੀਤੀ। ਪਹਿਲਾ ਸਫ਼ਰ ਕਿਸ ਤਰ੍ਹਾਂ ਦਾ ਰਿਹਾ? ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਵੀ ਕਾਫੀ ਖਤਰਨਾਕ, ਜਿਹਨੂੰ ਕਿ ਡੈਥ ਰੋਡ ਆਖਦੇ ਆ, ਉੱਤੇ ਸਫ਼ਰ ਕੀਤਾ ਤੁਸੀਂ, ਹੁਣੇ ਹੀ ਜ਼ਿਕਰ ਕਰਕੇ ਹਟੇ ਆਪਣੀ ਗੱਲ ਦੇ ਵਿੱਚ, ਤੇ ਉਹ ਪਹਿਲਾ ਸਫ਼ਰ ਕਿਸ ਤਰ੍ਹਾਂ ਦਾ ਸੀ, ਉਹਦਾ ਕੀ ਅਨੁਭਵ ਲੱਗਿਆ ਕਿ ਵੀ ਉਦੋਂ ਦੇਖ ਕੇ ਕਿਤੇ ਇਹ ਤਾਂ ਨਹੀਂ ਹੋਇਆ ਸੀ ਵੀ ਡਰ ਗਏ ਜਾਂ ਵੀ ਮੈਨੂੰ ਅੱਗੇ ਹੁਣ ਵੀ ਭਾਈ ਮੈਂ ਨਹੀਂ ਅੱਗੇ ਦੁਬਾਰਾ ਇਸ ਤਰ੍ਹਾਂ ਜਾਣਾ, ਉਹ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ?
ਪਹਿਲਾ ਸਫ਼ਰ ਇੱਕ ਤਾਂ ਇਹ ਸੀ ਕਿ ਇੱਕ ਵੱਡਾ ਨਾਮ ਸੀਗਾ ਸਾਡੇ ਨਾਲ, ਮੈਂ ਅਤੇ ਤਰਸੇਮ ਤਾਂ ਚਲੋ ਬਰਾਬਰ ਹੀ ਸੀ, ਦੋਸਤ ਸੀ, ਪਰ ਸਫ ਜਿਹੜਾ ਫਕੀਰਾ ਸੀ ਉਹਦਾ ਵੱਡਾ ਨਾਂ ਸੀ, ਉਹਦੇ ਨਾਲ ਸਫ਼ਰ ਕਰ ਰਹੇ ਸੀ, ਚੰਗਾ ਲੱਗਾ।
ਹਾਂ। ਹੂੰ। ਹੂੰ।
ਅਤੇ ਬਹੁਤ ਖਤਰਨਾਕ ਰੋਡ ਸੀ, ਉਹਨੂੰ ਡਰ ਨਹੀਂ ਲੱਗਦਾ, ਮੈਨੂੰ ਕਿਤੇ ਵੀ ਡਰ ਨਹੀਂ ਲੱਗਦਾ, ਕਿਸੇ ਵੀ ਚੀਜ਼ ਤੋਂ ਡਰ ਨਹੀਂ ਲੱਗਦਾ।
ਹੂੰ।
ਪਰ ਮੈਨੂੰ ਨਾ ਇੱਕ ਮੈਂ ਡਿੱਗ ਪਿਆ ਇੱਕ ਜਗ੍ਹਾ 'ਤੇ, ਉਹ ਦੋਨੋਂ ਮੇਰੇ ਤੋਂ ਅਲੱਗ ਸੀ ਅਤੇ ਇੱਕ ਜਗ੍ਹਾ 'ਤੇ ਮੈਂ ਡਿੱਗ ਪਿਆ।
ਹੂੰ।
ਮੈਨੂੰ ਐ ਐ ਸੀਗਾ ਕਿ ਉਹਨਾਂ ਨੂੰ ਪਤਾ ਨਾ ਲੱਗੇ ਕਿ ਮੈਂ ਡਿੱਗ ਪਿਆ, ਜਦੋਂ ਕਿ ਬਾਅਦ 'ਚ ਮੈਨੂੰ ਪਤਾ ਲੱਗ ਗਿਆ ਕਿ ਬਾਈਕਰਾਂ ਦਾ ਡਿੱਗਣਾ ਇੱਕ ਆਮ ਗੱਲ ਹੁੰਦੀ ਹੈ।
ਹੂੰ। ਆਮ ਗੱਲ। ਹੂੰ।
ਅਤੇ ਮੈਂ ਡਿੱਗਿਆ ਅਤੇ ਇੰਨੀ ਕਸੂਤੀ ਜਗ੍ਹਾ 'ਤੇ ਡਿੱਗਿਆ ਕਿ ਜੇ ਮੈਂ ਬਾਈਕ ਚੱਕਦਾ ਸੀ ਤਾਂ ਜਾਂ ਤਾਂ ਬਾਈਕ ਬਹੁਤ ਡੂੰਘੀ ਖੱਡ 'ਚ, ਦੋ ਹਜ਼ਾਰ ਫੁੱਟ ਡੂੰਘੀ ਖੱਡ ਸੀ, ਉਹਦੇ ਜਾਣਾ ਸੀ।
ਹੂੰ। ਹੂੰ।
ਪਹਿਲੀ ਗੱਲ ਤਾਂ ਮੈਨੂੰ ਚੱਕ ਹੀ ਨਹੀਂ ਸਕਦਾ, ਚੱਕਦਾ ਤਾਂ ਫਿਰ ਮੈਂ ਬਹੁਤ ਮੈਂ ਫਿਰ ਉੱਥੇ ਜੋ ਉਹਨੂੰ ਬਾਈਕ ਨੂੰ ਬੰਦ ਕੀਤਾ ਅਤੇ ਹਜੇ ਖੜ੍ਹਨ ਨਹੀਂ ਲੱਗਾ, ਓਨਾ ਚਿਰ ਨੂੰ ਪਿੱਛੋਂ ਬਹੁਤ ਤੇਜ਼ ਬਾਈਕਰ ਆਏ, ਹੋਰ ਜਿਹੜੇ ਸਾਡੇ ਗਰੁੱਪ ਦੇ ਨਹੀਂ ਸੀ, ਉਹਨਾਂ ਨੇ ਆ ਕੇ ਮੈਨੂੰ ਖੜ੍ਹਾ ਕੀਤਾ, ਬਾਈਕ ਸਟਾਰਟ ਕਰਕੇ ਉੱਤੇ ਬਿਠਾ ਤਾ।
ਹੂੰ। ਜੀ। ਹੂੰ।
ਥੋੜ੍ਹਾ ਅੱਗੇ ਮੇਰੇ ਦੋਸਤ ਖੜ੍ਹੇ ਸੀ ਔਰ ਉਹਨਾਂ ਨੇ ਜਦੋਂ ਅੱਗੇ ਨਿਕਲੇ ਤਾਂ ਉਹਨਾਂ ਨੇ ਪੁੱਛਿਆ ਕਿ ਸਾਡਾ ਪਿੱਛੇ ਵੀ ਸਾਡਾ ਇੱਕ ਸਾਥੀ ਆ ਰਿਹਾ ਸੀ, ਉਹ ਕਹਿੰਦੇ ਆ ਰਿਹਾ ਵਾ।
ਹੂੰ। ਹੂੰ।
ਉਹਨਾਂ ਨੇ ਉਹਨਾਂ ਨੂੰ ਇਹ ਨਹੀਂ ਦੱਸਿਆ ਕਿ ਉਹ ਡਿੱਗ ਪਿਆ ਸੀ, ਇਹਨੂੰ ਉਠਾਇਆ।
ਹੂੰ।
ਜਦੋਂ ਮੈਂ ਉਹਨਾਂ ਨਾਲ ਮਿਲਿਆ ਤਾਂ ਉਹਨਾਂ ਕਹਿੰਦੇ ਅਸੀਂ ਪੁੱਛਿਆ ਸੀ, ਉਹ ਕਹਿੰਦੇ ਕਿ ਪਿੱਛੇ ਆ ਰਿਹਾ।
ਹੂੰ।
ਤਾਂ ਮੈਂ ਹੈਰਾਨ ਰਹਿ ਗਿਆ ਕਿ ਉਹਨਾਂ ਨੇ ਦੱਸਿਆ ਨਹੀਂ ਕਿ ਉਹ ਡਿੱਗਿਆ ਪਿਆ, ਇਹਨੂੰ ਚੱਕਿਆ, ਉਹਨਾਂ ਨੇ ਦੱਸਿਆ ਨਹੀਂ ਸੀ।
ਦੱਸਿਆ ਨਹੀਂ ਜੀ। ਸੋ ਉਸ ਚੀਜ਼ ਦੇ ਵਿੱਚ ਉਹ ਜਿਹੜੀ ਪੋਜ਼ੀਟਿਵਿਟੀ ਤੁਹਾਨੂੰ ਨਜ਼ਰ ਆਈ ਹੈ।
ਬਹੁਤ ਪੋਜ਼ੀਟਿਵਿਟੀ ਨਜ਼ਰ ਆਈ।
ਜੀ ਜੀ। ਉਹਦੇ ਤੋਂ ਫਿਰ ਕਿਸ ਤਰ੍ਹਾਂ ਦਾ ਤੁਹਾਨੂੰ ਅਨੁਭਵ ਹੋਇਆ? ਤੁਸੀਂ ਫਿਰ ਕੀ ਲਿਖਣਾ ਸ਼ੁਰੂ ਕੀਤਾ ਜਦੋਂ ਤੁਸੀਂ ਆਪਣੀ ਪਹਿਲੀ ਰਾਈਡ ਤੇ ਗਏ ਸੀਗੇ, ਉਸ ਤੋਂ ਬਾਅਦ ਕਿਸ ਤਰ੍ਹਾਂ ਦਾ ਤੁਹਾਡਾ ਲਿਖਣ ਦਾ ਸ਼ੁਰੂਆਤ ਹੋ ਗਈ?
ਉਸ ਰਾਈਡ ਨੂੰ ਵੀ ਮੈਂ ਲਿਖਿਆ, ਮੈਂ ਉੱਥੇ ਉਹਦੇ ਪੁਆਇੰਟ ਨੋਟ ਕੀਤੇ ਅਤੇ ਉਹਨੂੰ ਬਹੁਤ ਵਿਸਥਾਰ ਨਾਲ ਲਿਖਿਆ, ਕਾਫੀ ਵੱਡਾ ਆਰਟੀਕਲ ਬਣਿਆ।
ਜੀ। ਹੂੰ। ਹੂੰ। ਜੀ।
ਅਤੇ ਕਈ ਵਾਰ ਮੈਂ ਛੋਟੇ ਸਫ਼ਰ ਵੀ ਜਿਹੜੇ ਉਹਨਾਂ ਨੂੰ ਵੀ ਲਿਖ ਕੇ ਅਖਬਾਰਾਂ 'ਚ ਵੀ ਛਪੇ।
ਜੀ।
ਤਾਂ ਉਸ ਤੋਂ ਬਾਅਦ ਜਿਵੇਂ ਜਿਵੇਂ ਅਸਲ ਦੇ ਵਿੱਚ ਕੀ ਹੁੰਦਾ ਕਿ ਜਿਵੇਂ ਜਿਵੇਂ ਤੁਸੀਂ ਕੰਮ ਦੇ ਵਿੱਚ ਪੈਂਦੇ ਹੋ ਤਾਂ ਤੁਹਾਡਾ ਕੰਮ ਨਿਖਾਰ ਆਉਂਦਾ।
ਹੂੰ।
ਅਸੀਂ ਜਿਵੇਂ ਪਹਿਲਾਂ ਜਦੋਂ ਅਸੀਂ ਘੁੰਮਣਾ ਸਟਾਰਟ ਕੀਤਾ ਤਾਂ ਅਸੀਂ ਕੋਈ ਇੱਕ ਚੀਜ਼ ਨੂੰ ਟਾਰਗੇਟ ਕਰਕੇ ਤੁਰ ਪੈਂਦੇ ਸੀ ਕਿ ਆਪਾਂ ਰਾਜਸਥਾਨ ਘੁੰਮਣਾ, ਉਹਦੇ ਕੋਈ ਦੋ ਚਾਰ ਸ਼ਹਿਰ ਚੁਣ ਲਏ ਤਾਂ ਉੱਥੇ ਜਾ ਕੇ ਘੁੰਮ ਕੇ, ਜਾਂ ਹਿਮਾਚਲ ਦੇ ਕੁਛ ਕਰ ਲਿਆ ਜਾਂ ਕੋਈ ਉੱਤਰਾਖੰਡ ਦਾ ਕਰ ਲਿਆ।
ਹੂੰ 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 ਜੀ।
ਇਸ ਤਰ੍ਹਾਂ ਹੀ ਲਿਖਣ ਦੇ ਵਿੱਚ ਸੀ ਕੋਈ ਛੋਟੇ ਜਿਹੇ ਸਫ਼ਰ ਨੂੰ ਛੋਟੇ ਜਿਹੇ ਲਿਖ ਕੇ ਉਹਨੂੰ ਛਪਵਾ ਦੇਣਾ ਕਿਤੇ, ਜਾਂ ਕਾਪੀ 'ਚ ਹੀ ਪਿਆ ਲਿਖ ਲਿਆ।
ਹੂੰ ਜੀ।
ਪਰ ਉਹ ਜਿਵੇਂ ਜਿਵੇਂ ਫਿਰ ਆਪਾਂ ਉਸ ਚੀਜ਼ ਨੂੰ ਅੱਗੇ ਵਧਾਉਂਦੇ ਜਾਂਦੇ ਹਾਂ ਤਾਂ ਸਾਨੂੰ ਚੀਜ਼ਾਂ ਦੀ ਸਮਝ ਆਉਣ ਲੱਗ ਪੈਂਦੀ ਆ ਕਿ ਆਪਾਂ ਚੀਜ਼ਾਂ ਨੂੰ ਕਿਵੇਂ ਕਰੀਏ।
ਹੂੰ ਹੂੰ ਜੀ।
ਅੱਗੇ ਮੈਂ ਜਾ ਕੇ ਉਹਦੇ ਨਾਲ ਤੁਹਾਡੀ ਤੁਹਾਡੇ ਨਾਲ ਉਹਦੇ ਬਾਰੇ ਗੱਲ ਕਰੂੰਗਾ ਕਿ ਕਿਵੇਂ ਉਹ ਚੀਜ਼ਾਂ 'ਚ ਨਿਖਾਰ ਆਉਂਦਾ।
ਗੱਲ ਕਰੋ ਜੀ।
ਤਾਂ ਉਸ ਤਰ੍ਹਾਂ ਉਹ ਸਿਲਸਿਲਾ ਚੱਲਦਾ ਰਿਹਾ, ਛੋਟੇ ਛੋਟੇ ਸਫ਼ਰ ਕਰਦੇ ਰਹੇ, ਜਾਂ ਕਿਸੇ ਸਟੇਟ ਦੇ ਜਾਂ ਕੁਛ ਸ਼ਹਿਰਾਂ ਨੂੰ ਜਾਂ ਕਿਸੇ ਚੀਜ਼ਾਂ ਨੂੰ ਲੈ ਕੇ ਕਿ ਆਪਾਂ ਤਾਜ ਮਹਿਲ ਦੇਖਣਾ, ਚਲੋ ਆਪਾਂ ਉੱਥੇ ਚੱਲਦੇ ਹਾਂ।
ਹੂੰ ਹੂੰ ਉੱਥੇ ਚੱਲਦੇ
ਇਸ ਤਰ੍ਹਾਂ ਕਰਦੇ ਉਹ ਫਿਰ ਛੋਟੇ ਛੋਟੇ ਸਫ਼ਰਾਂ ਨੂੰ ਲਿਖਦੇ ਲਿਖਦੇ ਉਹ ਚੀਜ਼ਾਂ ਹੋਰ ਪੱਕੀਆਂ ਹੁੰਦੀਆਂ ਗਈਆਂ।
ਜੀ। ਹੂੰ
ਉਵੇਂ ਹੀ ਸਫ਼ਰਾਂ 'ਚ ਵੀ ਨਿਖਾਰ ਆਉਂਦਾ ਗਿਆ ਅਤੇ ਨਾਲ ਨਾਲ ਲੇਖਣੀ ਦੇ ਵਿੱਚ ਵੀ ਨਿਖਾਰ ਆਉਂਦਾ।
ਹੂੰ ਜੀ। ਅ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਵੀ ਕਾਫੀ ਸਮਾਂ ਹੋ ਗਿਆ ਤੁਹਾਨੂੰ ਲਿਖਦਿਆਂ ਨੂੰ, ਤੀਹ ਸਾਲ ਹੋ ਚੁੱਕੇ ਨੇ ਤੁਹਾਨੂੰ ਸਾਹਿਤ ਦੇ ਖੇਤਰ ਵਿੱਚ ਅ, ਵਿਚਰਦਿਆਂ ਹੋਇਆਂ, ਲਿਖਦਿਆਂ ਹੋਇਆਂ, ਹੈ ਨਾ? ਤੇ ਕਾਫੀ ਲੰਮਾ ਸਮਾਂ ਤੁਸੀਂ ਤੈਅ ਕਰ ਚੁੱਕੇ ਹੋ, ਕਾਫੀ ਲੰਮਾ ਪੈਂਡਾ। ਤੇ ਤੁਹਾਡੀਆਂ ਲਿਖਤਾਂ ਦੀ ਗੱਲ ਕੀਤੀ ਜਾਵੇ, ਤੁਹਾਡੀਆਂ ਪੁਸਤਕਾਂ ਦੀ ਗੱਲ ਕੀਤੀ ਜਾਵੇ, ਤਾਂ ਕਿੰਨੀਆਂ ਕੁ ਪੁਸਤਕਾਂ ਨੇ ਜਿਹੜੀਆਂ ਕਿ ਤੁਸੀਂ ਲੋਕ ਅਰਪਣ ਕਰ ਚੁੱਕੇ ਹੋ?
ਮੈਂ ਹੁਣ ਤੱਕ ਦੋ ਕਿਤਾਬਾਂ ਲਿਖੀਆਂ ਜੀ। ਪਹਿਲਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੇਰੀ ਇਹ ਸ਼ੁਰੂਆਤ ਉਹ ਪੋਇਟਰੀ ਤੋਂ ਹੋਈ ਸੀ ਅਤੇ ਮੈਂ ਬਹੁਤ ਸਮਾਂ ਪੋਇਟਰੀ ਲਿਖੀ ਅਤੇ ਇੱਕ ਕਿਤਾਬ ਛਪਾਈ।
ਜੀ। ਹੂੰ
ਇੱਕ ਮੇਰੇ ਕੋਲ ਉਹਦਾ ਮੈਟਰ ਸੀ ਪਰ ਮੈਂ ਉਹ ਛਪਵਾ ਨਹੀਂ ਸਕਿਆ।
ਜੀ।
ਪਰ ਮੈਨੂੰ ਬਾਅਦ ਦੇ ਵਿੱਚ ਪਤਾ ਨਹੀਂ ਕਿਉਂ ਲੱਗਾ ਕਿ ਜਿਹੜਾ ਜਦੋਂ ਮੈਂ ਘੁੰਮਣਾ ਫਿਰਨਾ ਸਟਾਰਟ ਕੀਤਾ ਤਾਂ ਮੇਰਾ ਪੋਇਟਰੀ ਤੋਂ ਮੋਹ ਭੰਗ ਹੋ ਗਿਆ।
ਹੂੰ
ਪਤਾ ਨਹੀਂ ਕਿਉਂ ਮੈਨੂੰ ਐਂ ਲੱਗਾ ਕਿ ਜਿਹੜੀ ਰਿਐਲਿਟੀ ਆ ਉਹ ਹੋਰ ਚੀਜ਼ ਆ, ਜਿਹੜੀ ਪੋਇਟਰੀ ਉਹ ਬਿਲਕੁਲ ਸਾਡੇ ਦਿਮਾਗ ਦਾ ਇੱਕ ਖਿਆਲ ਹੁੰਦਾ, ਚੰਗਾ ਮਾੜਾ, ਉਦਾਸ, ਖੁਸ਼ ਕਰਨ ਵਾਲਾ।
ਹੂੰ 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 ਬਿਲਕੁਲ।
ਮਾੜਾ ਨਹੀਂ ਮੈਂ ਕਹਿੰਦਾ ਉਹਨੂੰ, ਪਰ ਉਹ ਇੱਕ ਇਸ ਤਰ੍ਹਾਂ ਸਾਡੇ ਮਨ 'ਚ ਉਪਜੇ ਖਿਆਲ ਹੁੰਦੇ, ਜਿਵੇਂ ਕਵੀ ਦੇ ਖਿਆਲ ਹੁੰਦੇ ਆ।
ਹੂੰ ਬਿਲਕੁਲ।
ਪਰ ਮੈਨੂੰ ਪਤਾ ਨਹੀਂ ਉਹ ਹੌਲੀ ਹੌਲੀ ਮੇਰਾ ਉਹ ਤੋਂ ਮੋਹ ਭੰਗ ਹੋ ਗਿਆ। ਮੈਨੂੰ ਐਂ ਲੱਗਾ ਕਿ ਦੁਨੀਆ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਜਿਨ੍ਹਾਂ ਨੂੰ ਦੇਖਿਆ ਜਾ ਸਕਦਾ, ਜਿਨ੍ਹਾਂ ਨੂੰ ਸਮਝਿਆ ਜਾ ਸਕਦਾ, ਜਿਹਦੇ ਨਾਲ ਸਾਡੇ ਆਪਣੇ ਆਪ 'ਚ ਨਿਖਾਰ ਆਉਂਦਾ।
ਹੂੰ ਹੂੰ ਜੀ।
ਜਿਹੜਾ ਸਫ਼ਰ ਆ, ਸਫ਼ਰ ਅਸਲ ਦੇ ਵਿੱਚ ਸਾਨੂੰ ਜ਼ਿੰਦਗੀ ਦਿੰਦੇ ਆ। ਜਿਵੇਂ ਸਾਨੂੰ ਭੋਜਨ ਜ਼ਿੰਦਗੀ ਦਿੰਦਾ, ਸਫ਼ਰ ਵੀ ਇਸ ਤਰ੍ਹਾਂ ਜ਼ਿੰਦਗੀ ਦਿੰਦੇ ਆ।
ਜ਼ਿੰਦਗੀ ਦਿੰਦਾ।
ਤਾਂ ਸਫ਼ਰਾਂ ਦੇ ਨਾਲ ਜਦੋਂ ਅਸੀਂ ਸਫ਼ਰ ਕਰਦੇ ਹਾਂ, ਅਸੀਂ ਬਹੁਤ ਕੁਝ ਨਵਾਂ ਵੇਖਦੇ ਹਾਂ, ਨਵਾਂ ਸਿੱਖਦੇ ਹਾਂ, ਨਵੇਂ ਅਨੁਭਵ ਕਰਦੇ ਹਾਂ।
ਹੂੰ
ਸਾਡੀ ਅੱਖ ਹੁੰਦੀ ਦੇਖਣ ਵਾਲੀ ਕਿ ਅਸੀਂ ਉਹਨੂੰ ਕਿਵੇਂ ਦੇਖਣਾ।
ਹੂੰ ਕਿਵੇਂ ਦੇਖਣਾ ਜੀ।
ਜਦੋਂ ਮੈਂ ਸਫ਼ਰ, ਲੰਬੇ ਸਫ਼ਰ ਸ਼ੁਰੂ ਕਰਨੇ ਸ਼ੁਰੂ ਕੀਤੇ ਤਾਂ ਮੇਰੇ ਮਨ ਦੇ ਵਿੱਚ ਇੱਕ ਖਿਆਲ ਆਇਆ ਕਿ ਬਹੁਤ ਸਾਰੇ ਲੋਕ ਆ, ਐਂ ਕਹਿ ਲਈਏ ਕਿ ਨੜਿਨਵੇਂ ਪਰਸੈਂਟ ਲੋਕ ਆ ਜਿਹੜੇ ਆਪਦੇ ਸਿਰਫ ਰੋਜੀ ਰੋਟੀ ਤੋਂ ਅੱਗੇ ਨਹੀਂ ਜਾਂਦੇ, ਜਾਂ ਜਿੰਨਾ ਬਹੁਤ ਲੋਕ ਆ ਜਿਨ੍ਹਾਂ ਕੋਲ ਬਹੁਤ ਪੈਸਾ, ਉਹ ਕਾਰੋਬਾਰਾਂ 'ਚ ਉਲਝੇ ਹੋਏ ਆ।
ਹੂੰ ਹੂੰ ਜੀ।
ਐਂ ਕਹਿ ਸਕਦਾ ਕਿ ਜਿਵੇਂ ਘੁੰਮਣ ਫਿਰਨ ਬਹੁਤ ਘੱਟ ਜਾਂ ਕਿਸਮਤ ਵਾਲੇ ਲੋਕ, ਮੈਂ ਆਪਦੇ ਆਪ ਨੂੰ ਕਿਸਮਤ ਵਾਲਾ ਕਹਿੰਦਾ ਹੁੰਦਾ, ਅਤੇ ਵੀ ਕਿਸਮਤ ਵਾਲੇ ਲੋਕ ਹੀ ਘੁੰਮਦੇ ਆ।
ਹੂੰ ਹੂੰ ਬਿਲਕੁਲ। ਹੂੰ
ਅਤੇ ਪੰਜਾਬੀ ਦੇ ਵਿੱਚ ਸਫ਼ਰਨਾਮਿਆਂ ਦੀ ਬਹੁਤ ਘਾਟ ਰਹੀ ਹੈ। ਪੰਜਾਬੀ ਲੋਕ ਪਹਿਲੀ ਗੱਲ ਤਾਂ ਘੁੰਮਦੇ ਘੱਟ ਆ, ਜੇ ਘੁੰਮਦੇ ਆ ਤਾਂ ਉਹਨਾਂ ਦਾ ਘੁੰਮਣ ਦਾ ਜਿਹੜਾ ਤਰੀਕਾ ਹੁੰਦਾ ਉਹ ਸੈਲਾਨੀਆਂ ਵਾਂਗੂ ਹੁੰਦਾ, ਘੁੰਮੱਕੜਾਂ ਵਾਂਗੂ ਕਿਤੇ ਨਹੀਂ ਘੁੰਮਦੇ।
ਹੂੰ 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 ਹੂੰ
ਅਤੇ ਜਿਹੜੇ ਘੁੰਮੱਕੜਾਂ ਵਾਂਗੂ ਥੋੜ੍ਹੇ ਘੁੰਮਦੇ ਉਹਨਾਂ 'ਚੋਂ ਲਿਖਦੇ ਬਹੁਤ ਘੱਟ ਆ।
ਹੂੰ
ਪੰਜਾਬੀਆਂ ਦੇ ਵਿੱਚ ਸਫ਼ਰ, ਪੰਜਾਬੀਆਂ 'ਚ ਘੁੰਮਣ ਦੀ ਆਦਤ ਘੱਟ ਆ ਅਤੇ ਸਫ਼ਰਨਾਮਿਆਂ ਦੀ ਵੀ ਘੱਟ ਆ।
ਹੂੰ
ਤਾਂ ਮੇਰੇ ਮਨ 'ਚ ਇੱਕ ਖਿਆਲ ਆਇਆ ਕਿ ਮੈਂ ਘੁੰਮ ਰਿਹਾ, ਟਾਈਮ ਪੈਸਾ ਸਾਰਾ ਖਰਚ ਕਰ ਰਿਹਾ ਅਤੇ ਲਿਖਣ ਦੀ ਕੁਦਰਤ ਨੇ ਮੈਨੂੰ ਕਲਾ ਦਿੱਤੀ ਆ, ਤਾਂ ਕਿਉਂ ਨਾ ਮੈਂ ਆਪਣੇ ਲੋਕਾਂ ਨੂੰ ਵੀ ਕੁਛ ਨਾ ਕੁਛ ਦੇ ਕੇ ਜਾਵਾਂ ਕਿ ਉਹ ਵੀ ਉਸ ਚਲੋ ਘੁੰਮ ਨਹੀਂ ਸਕਦੇ, ਕਿਤਾਬ ਤਾਂ ਪੜ੍ਹ ਸਕਦੇ ਆ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ। ਪੜ੍ਹ ਸਕਦੇ ਨੇ, ਬਿਲਕੁਲ।
ਕਿਤਾਬ ਪੜ੍ਹਨ ਤੋਂ ਬਾਅਦ ਉਹਨਾਂ ਨੂੰ ਪਤਾ ਲੱਗੂ ਕਿ ਸਾਡੇ ਤੋਂ ਬਾਹਰ ਵੀ ਇੱਕ ਦੁਨੀਆ ਹੈਗੀ ਹੈ।
ਹੂੰ
ਸਾਨੂੰ ਸਾਡੇ ਮਨ 'ਚ ਹਮੇਸ਼ਾ ਇਸ ਇਸ ਤਰ੍ਹਾਂ ਦੇ ਭੁਲੇਖੇ ਬਣੇ ਰਹਿੰਦੇ ਕਿ ਅਸੀਂ ਮਹਾਨ ਹਾਂ, ਕਿਉਂਕਿ ਸਾਨੂੰ ਛੋਟੇ ਹੁੰਦੇ ਇਹ ਦੱਸਿਆ ਜਾਂਦਾ ਕਿ ਤੁਸੀਂ ਬਹੁਤ ਬਹਾਦਰ ਹੋ, ਤੁਸੀਂ ਬਹੁਤ ਸੋਹਣੇ ਹੋ, ਤੁਸੀਂ ਬਹੁਤ ਚੰਗੇ ਹੋ।
ਹੂੰ ਹੂੰ ਜੀ। ਹੂੰ
ਤਾਂ ਉਹ ਦੂਜਿਆਂ ਲੋਕਾਂ ਬਾਰੇ ਉਹਨਾਂ ਦੇ ਮਨ 'ਚ ਹਮੇਸ਼ਾ ਇੱਕ ਭਰਮ ਬਣ ਜਾਂਦਾ ਕਿ ਸਭ ਕੁਛ ਅਸੀਂ ਚੰਗੇ ਹਾਂ ਪਰ ਉਹ ਇੰਨੇ ਵਧੀਆ ਨਹੀਂ। ਪਰ ਦੁਨੀਆ ਦੇ ਵਿੱਚ ਬਹੁਤ ਰੰਗ ਆ।
ਵਧੀਆ ਨਹੀਂ। ਹੂੰ
ਜਦੋਂ ਮੈਂ ਬਾਹਰ ਨਿਕਲਿਆ, ਸਭ ਤੋਂ ਪਹਿਲਾਂ ਮੇਰਾ ਇਹ ਭਰਮ ਟੁੱਟਾ ਕਿ ਅਸੀਂ ਮਹਾਨ ਨਹੀਂ ਗੇ ਇਕੱਲੇ, ਕੁਛ ਚੀਜ਼ਾਂ ਸਾਡੇ 'ਚ ਖਾਸ ਆ, ਪਰ ਦੂਜਿਆਂ ਲੋਕਾਂ ਦੇ ਵਿੱਚ ਵੀ ਬਹੁਤ ਚੀਜ਼ਾਂ ਖਾਸ ਆ।
ਹੂੰ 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 ਬਹੁਤ ਅੱਛੀ ਖਾਸੀਅਤ ਹੈਗੀ, ਬਿਲਕੁਲ।
ਅਤੇ ਉਹ ਖਾਸੀਅਤਾਂ ਨੂੰ ਜਾਂ ਉਹਨਾਂ ਬੁਰੀਆਂ ਚੀਜ਼ਾਂ ਨੂੰ ਜਾਂ ਚੰਗੀਆਂ ਚੀਜ਼ਾਂ ਨੂੰ ਕੰਪੈਰੀਜ਼ਨ ਕਰਕੇ ਮੈਂ ਫਿਰ ਲਿਖਣਾ ਸ਼ੁਰੂ ਕੀਤਾ ਕਿ ਜਿਹੜੇ ਨਹੀਂ ਘੁੰਮ ਫਿਰ ਸਕਣਗੇ, ਘੱਟੋ ਘੱਟ ਉਹ ਪੜ੍ਹ ਤਾਂ ਸਕਣਗੇ ਅਤੇ ਕੀ ਵਿਭਿੰਨਤਾ ਵਾ।
ਹੂੰ ਹੂੰ ਪੜ੍ਹ ਤਾਂ ਸਕਣਗੇ। ਜੀ ਜੀ। ਅ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਵੀ ਤੁਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹੋ, ਖੁਸ਼ਕਿਸਮਤ ਉਹਨਾਂ ਨੂੰ ਵੀ ਮੰਨਿਆ ਜਾਂਦਾ, ਕਹਿ ਦਿੰਦੇ ਵੀ ਜਿਹਨੇ ਅ, ਭਾਰਤ ਘੁੰਮਣਾ ਆ, ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਚੱਲ ਜਾਓ, ਇੱਕ ਕੋਨੇ ਤੋਂ ਦੂਸਰੇ ਕੋਨੇ ਤੇ ਤੁਸੀਂ ਘੁੰਮ ਜਾਂਦੇ ਹੋ ਭਾਰਤ ਨੂੰ, ਹੈ ਨਾ?
ਹਾਂ, ਬਿਲਕੁਲ
ਤੇ ਉਹ ਖੁਸ਼ਕਿਸਮਤ ਤੁਸੀਂ ਵੀ ਹੋ, ਤੁਸੀਂ ਵੀ ਹੁਣ ਤੱਕ ਕਾਫੀ ਸਟੇਟਸ ਜਿਹੜੀਆਂ ਘੁੰਮ ਚੁੱਕੇ ਹੋ ਤੇ ਉਸ ਦਾ ਵੀ ਜ਼ਿਕਰ ਕਰਾਂਗੇ।
ਬਿਲਕੁਲ।
ਤੁਹਾਡੀ ਅਗਰ ਕਿਤਾਬ ਦਾ ਜ਼ਿਕਰ ਕੀਤਾ ਜਾਵੇ ਸਫ਼ਰਨਾਮੇ ਦਾ, ਅ, ਤਾਂ ਭਾਰਤ ਦਾ ਇੱਕ ਪਾਸਾ ਜਿਹੜੀ ਆ ਕਿ ਕਾਫੀ ਸਾਰੇ ਪਾਸੇ ਲੋਕਾਂ ਵੱਲੋਂ ਪਸੰਦ ਵੀ ਕੀਤੀ ਗਈ ਹੈ।
ਹਾਂ,
ਇਸ ਦੇ ਜ਼ਿਕਰ ਵਿੱਚ ਆਪਾਂ ਚਾਹੀਏ ਤਾਂ ਫਿਰ ਸਾਨੂੰ ਦੱਸੋ ਕਿ ਤੁਸੀਂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਦਾ ਸਫ਼ਰ ਕੀਤਾ, ਕਿਸ ਤਰ੍ਹਾਂ ਦਾ ਰਿਹਾ?
ਜਿਹੜਾ ਭਾਰਤ ਦਾ ਇੱਕ ਪਾਸਾ ਦੀ ਗੱਲ ਆ, ਇਹ ਮੈਂ ਅਤੇ ਮੇਰੇ ਦੋਸਤ ਤਰਸੇਮ ਨੇ ਇੱਕ ਸਫ਼ਰ ਕੀਤਾ ਸੀਗਾ ਦੋ ਹਜ਼ਾਰ ਤੇਈ ਦੇ ਵਿੱਚ।
ਜੀ ਜੀ।
ਉਹ ਸਫ਼ਰ ਸੀਗਾ ਸਾਡਾ ਦਸ ਹਜ਼ਾਰ ਕਿਲੋਮੀਟਰ ਪੰਤਾਲੀ ਦਿਨ ਦੇ ਦਿਨ ਦੇ ਵਿੱਚ। ਅਸੀਂ ਪੰਤਾਲੀ ਦਿਨ 'ਚ ਦਸ ਹਜ਼ਾਰ ਕਿਲੋਮੀਟਰ ਦਾ ਸਫ਼ਰ ਕੀਤਾ ਸੀ।
ਜੀ।
ਔਰ ਉਹਦੇ ਵਿੱਚ ਅਸੀਂ ਭਾਰਤ ਦੇ ਬਿਲਕੁਲ ਇੱਕ ਨੌਰਥ ਈਸਟ ਦੇ ਵਿੱਚ ਸੱਤ ਸਟੇਟਾਂ, ਅੱਠ ਸਟੇਟਾਂ ਵਾ, ਚਿਕਨ ਨੈਕ ਆ ਥੋੜ੍ਹਾ ਜਿਹਾ ਬਿਹਾਰ ਦੇ ਅਤੇ ਬਿਹਾਰ ਤੋਂ ਅੱਗੇ ਇੱਕ ਬੰਗਾਲ ਤੋਂ ਅੱਗੇ ਇੱਕ ਥੋੜ੍ਹਾ ਜਿਹਾ ਭਾਰਤ ਦਾ ਛੋਟਾ ਜਿਹਾ ਹਿੱਸਾ, ਉਹਦੇ ਵਿੱਚ ਦੀ ਇੱਕ ਰਸਤਾ ਲੰਘ ਕੇ ਜਿਹਦਾ ਇੱਕ ਬੰਨੇ ਉਹਦੇ ਬੰਗਲਾਦੇਸ਼ ਆ, ਦੂਜੇ ਬੰਨੇ ਨੇਪਾਲ ਆ, ਵਿਚਾਲੇ ਭਾਰਤ ਆ, ਉਹ ਵੀਹ ਕਿਲੋਮੀਟਰ ਚੌੜਾ ਰਸਤਾ।
ਹੂੰ ਹੂੰ ਜੀ। ਹੂੰ ਜੀ।
ਉਦੋਂ ਅੱਗੇ ਸਾਡੀਆਂ ਸੱਤ ਅੱਠ ਸਟੇਟਾਂ ਵਾ।
ਹੂੰ
ਇੱਕ ਤਾਂ ਸਿੱਕਮ ਆ, ਸਿੱਕਮ ਅਲੱਗ ਆ, ਬਾਕੀ ਜਿਹੜੀਆਂ ਸੱਤ ਸਟੇਟਾਂ ਨੂੰ ਸੈਵਨ ਸਿਸਟਰ ਕਹਿੰਦੇ ਆ।
ਹੂੰ ਓਕੇ।
ਉਹ ਕਿਸੇ ਟਾਈਮ ਅਸਾਮ ਦੇ ਵਿੱਚੋਂ ਬਾਹਰ ਨਿਕਲੀਆਂ।
ਹੂੰ
ਉਹਦਾ ਅਸੀਂ ਸ ਪੰਤਾਲੀ ਦਿਨ ਦਾ ਸਫ਼ਰ ਕੀਤਾ ਸੀ।
ਹੂੰ
ਔਰ ਉੱਥੇ ਜਾ ਕੇ ਮੈਂ ਦੇਖਿਆ ਕਿ ਉਹ ਸਾਡੇ ਤੋਂ ਬਿਲਕੁਲ ਹੀ ਵੱਖਰੀ ਤਰ੍ਹਾਂ ਜਿਉਂਦੇ ਆ।
ਹੂੰ
ਅਸੀਂ ਇੱਥੇ ਰੁੱਖਾਂ ਦੀ ਗੱਲ ਕਰਦੇ, ਉਹਨਾਂ ਦੇ ਘਰ ਹੀ ਜੰਗਲਾਂ ਦੇ ਵਿੱਚ ਆ।
ਹੂੰ
ਉੱਥੇ ਰੁੱਖ ਲਾਉਣਾ ਕੋਈ ਮੁੱਦਾ ਹੀ ਨਹੀਂ ਹੈ, ਕੋਈ ਗੱਲ ਨਹੀਂ ਕਰੂਗਾ ਰੁੱਖਾਂ ਦੀ, ਕਿਉਂਕਿ ਰੁੱਖਾਂ ਦੇ ਵਿੱਚ ਰਹਿੰਦੇ ਆ।
ਹੂੰ। ਹੂੰ।
ਪਰ ਉੱਥੇ ਸਾਡੇ ਤੋਂ ਵੀ ਜ਼ਿਆਦਾ ਰੁੱਖ ਲਾਉਂਦੇ ਆ, ਉੱਥੇ ਸਾਡੇ ਤੋਂ ਵੀ ਜ਼ਿਆਦੀਆਂ ਨਰਸਰੀਆਂ।
ਹੂੰ। ਹੂੰ।
ਮੈਂ ਦੇਖਿਆ ਇੰਨਾ ਜ਼ਿਆਦਾ ਵਖਰੇਵਾਂ ਦੇਖਿਆ ਕਿ ਮੇਥੋਂ ਰਿਹਾ ਨਹੀਂ ਗਿਆ।
ਹੂੰ। ਹੂੰ।
ਮੈਂ ਉੱਥੇ ਜਾ ਕੇ ਉਹ ਪੁਆਇੰਟ ਨੋਟ ਕਰਨੇ ਸ਼ੁਰੂ ਕਰ ਦਿੱਤੇ। ਅਸੀਂ ਇੱਥੋਂ ਜਦੋਂ ਅਸੀਂ ਪੰਜਾਬ ਤੋਂ ਚੱਲੇ ਸੀ ਅਤੇ ਅਸੀਂ ਰੁੱਖ ਲਾਉਣ ਦੀ ਮੁਹਿੰਮ ਲੈ ਕੇ ਚੱਲੇ ਸੀ।
ਹੂੰ। ਹੂੰ।
ਸਾਡਾ ਟਾਰ ਟਾਰਗੇਟ ਸੀ ਕਿ ਦੋ ਹਜ਼ਾਰ ਰੁੱਖ ਲਾਉਣਾ।
ਹਾਂ।
ਅਸੀਂ ਇੱਥੋਂ ਲੈ ਕੇ ਜਦੋਂ ਬਿਹਾਰ ਤੱਕ ਗਏ, ਉਦੋਂ ਤੱਕ ਅਸੀਂ ਰੁੱਖ ਲਾਉਂਦੇ ਵੀ ਗਏ, ਬਹੁਤ ਖਾਸ ਥਾਵਾਂ 'ਤੇ ਰੁੱਖ ਲਾਏ, ਉਹਦੇ ਵਿੱਚ ਸਾਡੀ ਦੋਸਤਾਂ ਨੇ ਹੈਲਪ ਕੀਤੀ।
ਜੀ। ਹੂੰ। ਹੂੰ।
ਪਰ ਜਦੋਂ ਅਸੀਂ ਉੱਧਰ ਗਏ ਤਾਂ ਮੈਂ ਦੇਖਿਆ ਉੱਥੇ ਤਾਂ ਉਹ ਲੋਕ ਤਾਂ ਰਹਿੰਦੇ ਹੀ ਜੰਗਲਾਂ 'ਚ, ਅਤੇ ਅਸੀਂ ਨਾਲ ਕੁਝ ਬੀਜ ਲੈ ਕੇ ਗਏ, ਉਹ ਛਿੱਟਾ ਵੀ ਦਿੱਤਾ ਬੀਜਾਂ ਦਾ।
ਹਾਂ। ਹਾਂ।
ਤਾਂ ਉੱਥੇ ਇੰਨਾ ਜ਼ਿਆਦਾ ਵਖਰੇਵਾਂ ਸੀ ਕਿ ਮੈਥੋਂ ਰਿਹਾ ਨਹੀਂ ਗਿਆ।
ਹਾਂ।
ਹਾਲਾਂਕਿ ਮੈਂ ਜਦੋਂ ਤੁਰਿਆ ਸੀ, ਸਫ਼ਰਨਾਮਾ ਲਿਖਣ ਦਾ ਕੋਈ ਮਨ ਨਹੀਂ ਸੀ ਲੈ ਕੇ ਤੁਰਿਆ, ਪਰ ਜਦੋਂ ਦੇਖਿਆ ਕਿ ਉੱਥੇ ਸਾਰਾ ਕੁਛ ਹੀ ਸਾਡੇ ਤੋਂ ਭਿੰਨ, ਤਾਂ ਮੈਨੂੰ ਉੱਥੇ ਮਜਬੂਰ ਹੋ ਗਿਆ ਇੱਕ ਤਰ੍ਹਾਂ ਨਾਲ ਲਿਖਣ ਲਈ।
ਹੂੰ। ਹੂੰ। ਹੂੰ।
ਫਿਰ ਮੈਂ ਆ ਕੇ ਬੜੀ ਮਿਹਨਤ ਕੀਤੀ, ਇਸ ਕਿਤਾਬ ਨੂੰ ਇੱਕ ਸਾਲ ਲੱਗਾ, ਚੌਵੀ 'ਚ ਮੈਂ ਛਪਵਾਈ।
ਜੀ। ਜੀ।
ਤਾਂ ਕਿਉਂਕਿ ਸਾਡੇ ਲੋਕ ਨਾਰਥ ਈਸਟ ਬਿਲਕੁਲ ਨਹੀਂ ਜਾਂਦੇ, ਬਹੁਤ ਘੱਟ ਲੋਕ ਆ।
ਹੂੰ, ਘੱਟ ਜਾਂਦੇ।
ਸਾਡੇ ਲੋਕਾਂ ਦਾ ਜਿਹੜਾ ਜ਼ਿਆਦਾ ਜ਼ਿਆਦਾ ਹਿਮਾਚਲ ਜਾਂ ਉੱਤਰਾਖੰਡ ਇੱਥੋਂ ਜਾਂ ਵੱਧ ਤੋਂ ਵੱਧ ਜੰਮੂ ਕਸ਼ਮੀਰ।
ਹੂੰ। ਜੀ।
ਤਾਂ ਜਦੋਂ ਉਹਨਾਂ ਨੇ ਸਾਰਾ ਕੁਛ ਪੜ੍ਹਿਆ ਤਾਂ ਬੜੀ ਇਹਦੀ ਚਰਚਾ ਹੋਈ ਅਤੇ ਇਹਨੂੰ ਬਹੁਤ ਲੋਕਾਂ ਨੇ ਪੜ੍ਹਿਆ ਵੀ।
ਹੂੰ।
ਇਹ ਬਹੁਤ ਜਲਦੀ ਜਿਹੜਾ ਪਹਿਲਾ ਇਹਦਾ ਸੀਗਾ ਉਹ ਛਾਪਿਆ ਸੀ, ਸਾਰੇ ਉਹ ਕਿਤਾਬਾਂ ਵਿਕ ਗਈਆਂ।
ਜੀ।
ਹੁਣ ਇਹਦਾ ਦੂਜਾ ਜਿਹੜਾ ਪਾਰਟ ਉਹ ਛਪਣ ਵਾਲਾ।
ਐਡੀਸ਼ਨ ਹੈ ਜੀ।
ਅਤੇ ਇੱਕ ਬਹੁਤ ਖੁਸ਼ੀ ਦੀ ਗੱਲ ਆ ਕਿ ਇਹਨੂੰ ਭਾਰਤ ਪੰਜਾਬ ਸਰਕਾਰ ਵੱਲੋਂ ਸਰਕਾਰੀ ਸਕੂਲਾਂ ਨੂੰ ਇਹਦੀ ਜਿਹੜੀ ਉਹ ਪਾਸ ਕਰ ਦਿੱਤੀ ਗਈ ਹੈ।
ਹੂੰ।
ਬਹੁਤ ਜਲਦੀ ਇਹ ਜਿਹੜੀਆਂ ਸਰਕਾਰੀ ਲਾਇਬ੍ਰੇਰੀਆਂ ਉਹਨਾਂ ਦੇ ਵਿੱਚ ਪਾਠਕਾਂ ਦੇ ਹੱਥ 'ਚ ਹੋਊਗੀ।
ਜੀ, ਜਿਸ ਤਰ੍ਹਾਂ ਸਰ ਤੁਸੀਂ ਜ਼ਿਕਰ ਕੀਤਾ ਸੀ ਭਾਰਤ ਦਾ ਇੱਕ ਪਾਸਾ ਦਾ, ਇਹਦੇ ਵਿੱਚ ਅਸੀਂ ਆਪਣੇ ਦਰਸ਼ਕਾਂ ਨੂੰ ਵੀ ਦਿਖਾ ਦਈਏ ਵੀ ਬਾਈਕ ਰਾਈਡਰਸ ਦੀ ਉੱਤੇ ਫੋਟੋ ਵੀ ਬਣੀ ਹੋਈ ਹੈਗੀ ਆ, ਤੇ ਇਹਦੇ ਵਿੱਚ ਕਾਫੀ ਜਿੱਦਾਂ ਤੁਸੀਂ ਗੱਲ ਕੀਤੀ ਆ ਪੂਰੀ ਯਾਤਰਾ ਦੀ, ਨਾਲ ਦੀ ਨਾਲ ਗੱਲ ਕਰਾਂ ਵੀ ਵੱਖ ਵੱਖ ਤੁਸੀਂ ਦੱਸਿਆ ਕਿ ਲੋਕਾਂ ਨੂੰ ਮਿਲੇ, ਵੱਖਰੀ ਸਟੇਟ ਵਿੱਚ ਗਏ, ਕਾਫੀ ਵਖਰੇਵਾਂ ਨਜ਼ਰ ਆਇਆ। ਤੇ ਸਾਹਿਤ ਦੀ ਗੱਲ ਕੀਤੀ ਜਾਵੇ ਤਾਂ ਸਾਹਿਤ ਨੂੰ ਲੈ ਕੇ ਕੀ ਤੁਹਾਨੂੰ ਉੱਥੇ ਵਖਰੇਵਾਂ ਨਜ਼ਰ ਆਇਆ?
ਸਾਹਿਤ ਨੂੰ ਲੈ ਕੇ ਅਸਲ ਜਦੋਂ ਅਸੀਂ ਬਾਹਰ ਜਾਂਦੇ ਹਾਂ ਤਾਂ ਉੱਥੇ ਭਾਸ਼ਾ ਦੀ ਇੱਕ ਦਿੱਕਤ ਜਿਹੜੀ ਹੁੰਦੀ, ਕਾਫੀ ਵੱਡੀ ਦਿੱਕਤ ਹੁੰਦੀ ਆ।
ਜੀ।
ਤਾਂ ਜਿੰਨਾ ਚਿਰ ਸਾਡੀ ਭਾਸ਼ਾ ਦੀ ਸਾਂਝ ਨਹੀਂ ਪੈਂਦੀ, ਅਸੀਂ ਚੀਜ਼ਾਂ ਨੂੰ ਸਮਝ ਬਹੁਤ ਘੱਟ ਸਕਦੇ ਹਾਂ, ਚੀਜ਼ਾਂ ਨੂੰ ਦੇਖ ਸਕਦੇ ਹਾਂ, ਕਿਉਂਕਿ ਜਿੱਥੇ ਭਾਸ਼ਾ ਦੀ ਦਿੱਕਤ ਉੱਥੇ ਸਾਡਾ ਲੋਕਾਂ ਦੇ ਨਾਲ ਨੇੜੇ ਤੋਂ ਭਾਸ਼ਾ ਇਸ ਤਰ੍ਹਾਂ ਦਾ ਮਾਧਿਅਮ ਆ, ਜਿੰਨਾ ਚਿਰ ਆਪਾਂ ਇੱਕ ਦੂਜੇ ਦੀ ਭਾਸ਼ਾ ਸਮਝਦੇ ਹਾਂ ਤਾਂ ਆਪਾਂ ਇੱਕ ਦੂਜੇ ਨਾਲ ਅਟੈਚ ਹੋ ਜਾਂਦੇ ਹਾਂ।
ਹੂੰ। ਹੂੰ।
ਪਰ ਭਾਸ਼ਾ ਦੇ ਸਮਝਣ ਤੋਂ ਬਹੁਤ ਜ਼ਿਆਦਾ ਬਿਨਾਂ ਅਸੀਂ ਇੰਨੀ ਸਾਡੀ ਅਟੈਚਮੈਂਟ ਨਹੀਂ ਬਣਦੀ।
ਹੂੰ। ਜੀ।
ਉੱਥੇ ਅਸੀਂ ਚੀਜ਼ਾਂ ਨੂੰ ਦੇਖਦੇ ਜ਼ਿਆਦਾ ਵਾਂ, ਭਾਸ਼ਾ ਨੂੰ ਨਾ ਸਮਝਣ ਕਰਕੇ ਦੇਖ ਕੇ ਅਤੇ ਅਸੀਂ ਚੀਜ਼ਾਂ ਨੂੰ ਉੱਪਰੋਂ ਉੱਪਰੋਂ ਦੇਖਦੇ ਹਾਂ।
ਹੂੰ। ਹੂੰ। ਜੀ ਜੀ।
ਤਾਂ ਜਿਹੜਾ ਕਿਤਾਬਾਂ ਦੇ ਮਾਮਲੇ ਦੇ ਵਿੱਚ ਜਿਹੜਾ ਦੱਖਣ ਭਾਰਤ ਦਾ ਦੱਖਣ ਵਾਲਾ ਹਿੱਸਾ, ਜਿਵੇਂ ਕੇਰਲਾ ਹੋਇਆ, ਇਸ ਤਰ੍ਹਾਂ ਤਾਮਿਲਨਾਡੂ ਆ, ਇਹਨਾਂ ਸਾਈਡ ਇਹਨਾਂ ਜਾ ਕੇ ਦੇਖੀ ਤੇ ਕਿਤਾਬਾਂ ਦੇ ਸਟਾਲ ਲੱਗੇ ਪਏ ਹੁੰਦੇ ਬਹੁਤ ਜਗ੍ਹਾ 'ਤੇ।
ਹੂੰ। ਹੂੰ।
ਮੰਨ ਲਓ ਕਿਤਾਬਾਂ ਲੋਕ ਬੱਸਾਂ 'ਚ ਬੈਠ ਕੇ ਵੀ ਪੜ੍ਹਦੇ ਆ।
ਹੂੰ।
ਸਾਡੇ ਕਿਤਾਬ ਕਲਚਰ ਘੱਟ ਆ, ਉੱਧਰ ਜ਼ਿਆਦਾ।
ਜੀ।
ਜਦੋਂ ਕਿ ਨਾਰਥ ਈਸਟ ਦੇ ਵਿੱਚ ਉਨਾ ਜ਼ਿਆਦਾ ਮੈਂ ਕਿਤਾਬ ਕਲਚਰ ਨਹੀਂ ਦੇਖਿਆ, ਜਦੋਂ ਕਿ ਉੱਧਰ ਜ਼ਿਆਦਾ।
ਜੀ। ਜੀ ਸਰ, ਵੱਖ-ਵੱਖ ਜਗ੍ਹਾ ਤੇ ਤੁਸੀਂ ਜਾਂਦੇ ਹੋ, ਵੱਖ-ਵੱਖ ਸਾਹਿਤਕਾਰਾਂ ਨੂੰ ਮਿਲਦੇ ਆ। ਗੱਲ ਕੀਤੀ ਜਾਵੇ ਆਪਣੇ ਪੰਜਾਬ ਦੇ ਵਿੱਚ ਵੀ ਵੱਖ-ਵੱਖ ਸਾਹਿਤਕ ਅਕੈਡਮੀਆਂ ਨੇ ਜਾਂ ਸਾਹਿਤਿਕ ਸਭਾਵਾਂ ਨੇ, ਸੋ ਤੁਸੀਂ ਮੌਜੂਦਾ ਸਮੇਂ ਦੇ ਵਿੱਚ ਕਿਹੜੀਆਂ ਸਭਾਵਾਂ ਦੇ ਨਾਲ ਜੁੜ ਕੇ ਸਾਹਿਤ ਦੀ ਸੇਵਾ ਕਰ ਰਹੇ ਹੋ?
ਮੈਂ ਸ਼ੁਰੂ ਤੋਂ ਹੀ ਸਾਹਿਤ ਸਭਾ ਜੀਰਾ ਨਾਲ ਜੁੜਿਆ ਹੋਇਆ ਜੀ, ਅੱਜ ਤੱਕ ਵੀ ਜੁੜਿਆ।
ਜੀ। ਹੂੰ।
ਜਦੋਂ ਮੈਂ ਲਿਖਣਾ ਸ਼ੁਰੂ ਕੀਤਾ ਜਾਂ ਸਮਝ ਲਓ ਕਿ ਮਨ 'ਚ ਖਿਆਲ ਜਿਹੇ ਉਪਜਣ ਲੱਗੇ, ਉਦੋਂ ਤੋਂ ਹੀ ਸਾਹਿਤ ਸਭਾ ਜੀਰਾ ਦੇ ਨਾਲ ਜੁੜਿਆ ਔਰ ਅੱਜ ਤੱਕ ਜੁੜਿਆ।
ਹੂੰ। ਹੂੰ।
ਉਸ ਤਰ੍ਹਾਂ ਮੈਂ ਹੋਰ ਵੀ ਕਈ ਸਭਾਵਾਂ ਜਾਂਦਾ, ਬੋਲਣ ਜਾਂਦੇ ਹਾਂ, ਪਰ ਜਿਹੜਾ ਮੇਨ ਮੇਰਾ ਹੈਗਾ ਘਰ ਉਹ ਜੀਰਾ ਹੀ ਹੈ ਅਤੇ ਜੀਰਾ ਸਾਹਿਤ ਸਭਾ ਨਾਲ ਹੀ ਜੁੜਿਆ ਹੈ।
ਹੂੰ। ਹੂੰ। ਜੀ। ਅ, ਗੱਲ ਕੀਤੀ ਜਾਵੇ ਵੀ ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਕਿ ਅ, ਤੁਹਾਡੇ ਜਿਹੜੇ ਆਰਟੀਕਲ ਨੇ ਉਹ ਵੱਖ-ਵੱਖ ਮੈਗਜ਼ੀਨ, ਅਖਬਾਰਾਂ ਦੇ ਵਿੱਚ ਛਪਦੇ ਰਹਿੰਦੇ ਨੇ, ਤੇ ਅਸੀਂ ਚਾਹਾਂਗੇ ਕਿ ਉਹਨਾਂ ਦਾ ਵੀ ਜ਼ਿਕਰ ਜ਼ਰੂਰ ਕੀਤਾ ਜਾਵੇ।
ਮੇਰੇ ਆਰਟੀਕਲ ਵੈਸੇ ਮੈਂ ਜ਼ਿਆਦਾ ਇੱਕ ਦੋ ਅਖਬਾਰਾਂ ਨੂੰ ਹੀ ਭੇਜਦਾ, ਤਾਂ ਜ ਜਦੋਂ ਵੀ ਮੈਂ ਭੇਜ ਦਿੰਦਾ ਲਗਭਗ ਮੇਰੇ ਆਰਟੀਕਲ ਛਪ ਜਾਂਦੇ ਆ।
ਜੀ। ਜੀ।
ਮੇਰਾ ਆਪ ਦਾ ਇੱਕ ਹੈਗਾ ਕਿ ਮੈਂ ਕਿਹੜੇ ਅਖਬਾਰਾਂ ਨੂੰ ਭੇਜਣੇ ਆ।
ਹੂੰ।
ਜਿਹੜੇ ਅਖਬਾਰਾਂ ਨੂੰ ਮੈਂ ਭੇਜਦਾ, ਬਾਹਰਲੇ ਵੀ ਕਈ ਵਾਰ ਭੇਜਿਆ, ਉੱਥੇ ਵੀ ਛਪ ਗਏ, ਪਰ ਥੋੜ੍ਹਾ ਜਿਹਾ ਲਿਖਣ ਪੜ੍ਹਨ ਦੇ ਚੱਕਰ ਜਾਂ ਘਰ ਦੇ ਕੰਮਾਂ ਦੇ ਵਿੱਚ ਜ਼ਿਆਦਾ ਇੰਨਾ ਟਾਈਮ ਨਿਕਲਦਾ ਨਹੀਂ, ਕਿਉਂਕਿ ਸਾਡੇ ਸਫ਼ਰ ਵਾਲੇ ਬੰਦੇ ਹੁੰਦੇ, ਜਦੋਂ ਲੰਬੇ ਸਫ਼ਰ 'ਤੇ ਜਾਣਾ ਤਾਂ ਇੱਕ ਦੋ ਮਹੀਨਾ ਅਸੀਂ ਪਹਿਲਾਂ ਹੀ ਬਿਜੀ ਹੋ ਜਾਂਦੇ ਹਾਂ, ਤਾਂ ਆ ਕੇ ਫਿਰ ਉਹ ਸਾਰੀਆਂ ਚੀਜ਼ਾਂ ਨੂੰ ਸਮੇਟਣ 'ਤੇ ਲੱਗ ਜਾਂਦੇ, ਉਸ ਤੋਂ ਬਾਅਦ ਪੜ੍ਹਨਾ ਲਿਖਣਾ, ਤਾਂ ਕਈ ਵਾਰ ਉਹਨਾਂ ਅਸੀਂ ਸਾਡੇ ਤੋਂ ਉਨਾ ਹੁੰਦਾ ਨਹੀਂ।
ਹੂੰ। ਹੂੰ। ਜੀ। ਹੂੰ। ਜੀ।
ਅਖਬਾਰਾਂ ਲਈ ਲਿਖਣ ਲਈ ਹੁੰਦਾ ਕਿ ਤੁਹਾਨੂੰ ਬਹੁਤ ਟਾਈਮ ਕੱਢਣਾ ਪੈਂਦਾ, ਪਰ ਉਨਾ ਟਾਈਮ ਅਸੀਂ ਕਈ ਵਾਰ ਕੱਢ ਨਹੀਂ ਪਾਉਂਦੇ।
ਕੱਢ ਨਹੀਂ ਪਾਉਂਦੇ।
ਬਾਕੀ ਜੇ ਕਿਤੇ ਲਿਖ ਦਈਏ ਤਾਂ ਜਿਹੜੇ ਅਖਬਾਰ ਨੂੰ ਭੇਜ ਦਈਏ ਲਗਭਗ ਛਪ ਜਾਂਦਾ।
ਹੂੰ। ਛਪ ਜਾਂਦਾ ਜੀ। ਅ, ਜ਼ਿਕਰ ਕੀਤਾ ਜਾਵੇ ਮਾਣ ਸਨਮਾਨ ਦਾ, ਜਿਸ ਤਰ੍ਹਾਂ ਤੁਸੀਂ ਅ, ਕਾਫੀ ਲੰਮੇ ਸਮੇਂ ਤੋਂ ਲਿਖਦੇ ਆ ਰਹੇ ਹੋ ਤੇ ਹੁਣ ਤੱਕ ਕਾਫੀ ਅ, ਮਾਣ ਸਨਮਾਨ ਵੀ ਮਿਲ ਚੁੱਕੇ ਨੇ। ਅਸਲੀ ਜਿਹੜਾ ਮਾਣ ਸਨਮਾਨ ਹੁੰਦਾ ਉਹ ਤਾਂ ਅ, ਸਾਡੇ ਪਾਠਕਾਂ ਦਾ ਹੁੰਗਾਰਾ ਹੀ ਹੁੰਦਾ, ਉਹਨਾਂ ਦਾ ਪਿਆਰ ਹੀ ਹੁੰਦਾ, ਪਰ ਫਿਰ ਵੀ ਅਸੀਂ ਜ਼ਿਕਰ ਕਰਨਾ ਜ਼ਰੂਰੀ ਸਮਝਦੇ ਹਾਂ। ਕੋਈ ਖਾਸ ਮਾਣ ਸਨਮਾਨ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰਨਾ ਸਾਡੇ ਦਰਸ਼ਕਾਂ ਨਾਲ ਜ਼ਰੂਰੀ ਸਮਝਦੇ ਹੋ?
ਜਿਹੜਾ ਸਭ ਤੋਂ ਵਧੀਆ ਜਾਂ ਵੱਡਾ ਸਨਮਾਨ ਮੈਨੂੰ ਲੱਗਾ ਸੀ ਜਦੋਂ ਅਸੀਂ ਨਾਰਥ ਈਸਟ ਯਾਤਰਾ ਕਰਕੇ ਆਏ ਸੀ, ਇਹ ਜਿਹੜੀ ਕਿਤਾਬ ਦੀ ਗੱਲ ਆਪਾਂ ਕਰ ਰਹੇ ਸੀ, ਤਾਂ ਜੀਰਾ ਸ਼ਹਿਰ ਦੇ ਐਸ ਡੀ ਐਮ ਸਾਹਿਬ, ਉਹ ਇੱਕ ਖੁਦ ਬਾਈਕਰ ਸੀ।
ਹੂੰ। ਜੀ। ਹੂੰ। ਹੂੰ।
ਉਹਨਾਂ ਨੂੰ ਪਤਾ ਨਹੀਂ ਕਿਵੇਂ ਪਤਾ ਲੱਗਾ ਅਤੇ ਉਹਨਾਂ ਨੇ ਆਪ ਜਿਹੜੇ ਉਹਨਾਂ ਦੇ ਉੱਥੇ ਸੀਗੇ ਉਹਨਾਂ ਨੂੰ ਕਿਹਾ ਕਿ ਉਹ ਦੋ ਮੁੰਡਿਆਂ ਨੂੰ ਸਾਨੂੰ ਮਿਲਾਓ, ਉਹਨਾਂ ਨੂੰ ਮੈਂ ਮਿਲਣਾ ਚਾਹੁੰਦਾ।
ਹੂੰ। ਹੂੰ।
ਤਾਂ ਉਹਨਾਂ ਮੁੰਡਿਆਂ ਨੇ ਸਾਨੂੰ ਫੋਨ ਕਰਕੇ ਇੱਕ ਪ੍ਰੋਗਰਾਮ ਸੀਗਾ ਅਰੇਂਜ ਕੀਤਾ, ਤਾਂ ਉਹਦੇ ਵਿੱਚ ਸਾਨੂੰ ਬੁਲਾ ਕੇ ਉਹਨਾਂ ਨੇ ਸਨਮਾਨ ਕੀਤਾ।
ਜੀ। ਹੂੰ।
ਤਾਂ ਉਸ ਮੌਕੇ 'ਤੇ ਸਾਡੇ ਜਿਹੜੇ ਲੋਕਲ ਐਮ ਐਲ ਏ ਸੀ ਉਹ ਵੀ ਨਾਲ ਸੀ, ਹੋਰ ਵੀ ਵੱਡੇ ਉੱਥੇ ਸੀ। ਉਹ ਸਨਮਾਨ ਮੈਨੂੰ ਲੱਗਾ ਕਿ ਬਹੁਤ ਵੱਡਾ ਸੀ ਸਾਡੇ ਲਈ, ਕਿਉਂਕਿ ਸਨਮਾਨ ਜਿਹੜੇ ਤੁਹਾਡੇ ਆਪ ਦੇ ਲੋਕ ਤੁਹਾਨੂੰ ਕਰਦੇ ਆ ਉਹ ਵੱਡਾ ਹੁੰਦਾ।
ਹੂੰ। ਹੂੰ। ਬਿਲਕੁਲ।
ਉਸ ਤੋਂ ਬਿਨਾਂ ਮੁਕਤਸਰ ਬਾਈਕਰ ਕਲੱਬ ਸੀ, ਉਹਨਾਂ ਨੇ ਇੱਕ ਸਨਮਾਨ ਦਿੱਤਾ ਸੀ, ਉਹ ਵੀ ਉੱਥੋਂ ਦੇ ਜਿਹੜੇ ਲੋਕਲ ਐਮ ਐਲ ਏ ਸਾਹਿਬ ਨੇ ਸਾਨੂੰ ਦਿੱਤਾ ਸੀ।
ਹੂੰ। ਹੂੰ।
ਇੱਕ ਸਾਹਿਤ ਸਭਾ ਮੌੜ ਆ, ਉਹਨਾਂ ਨੇ ਇੱਕ ਪ੍ਰੋਗਰਾਮ ਦੇ ਵਿੱਚ ਮੈਨੂੰ ਸਨਮਾਨਿਤ ਕੀਤਾ ਸੀ।
ਜੀ। ਜੀ।
ਪੀ ਐਚ ਆਰ ਐਮ ਇੱਕ ਬਠਿੰਡੇ ਦੀ ਸੰਸਥਾ ਵਾ, ਉਹ ਵੀ ਘੁੰਮਣ ਫਿਰਨ ਵਾਲੇ ਲੋਕਾਂ ਦੀ ਵੱਡੀ ਸੰਸਥਾ ਵਾ, ਉੱਥੇ ਗੁਰਪ੍ਰੇਮ ਲਹਿਰੀ ਹੋਰਾਂ ਨੇ ਮੈਨੂੰ ਸਨਮਾਨਿਤ ਕੀਤਾ ਸੀ, ਭੁਪਿੰਦਰ ਸਿੰਘ ਮਾਨ ਹੋਰਾਂ ਨੇ ਸਨਮਾਨਿਤ ਕੀਤਾ ਸੀ।
ਜੀ। ਜੀ। ਹੂੰ। ਹੂੰ।
ਉਸ ਤੋਂ ਬਿਨਾਂ ਸਾਡਾ ਇੱਕ ਗਰੁੱਪ ਆ, ਪੰਜਾਬ ਦਾ ਬਹੁਤ ਵੱਡਾ ਗਰੁੱਪ ਆ ਘੁਮੱਕੜਨਾਮਾ, ਉਹਦੇ ਵਿੱਚ ਖੈਰ ਮੇਰੀ ਵੀ ਚਾਹੇ ਉਹਦੇ ਵਿੱਚ ਭੂਮਿਕਾ ਰਹੀ ਆ ਉਸ ਗਰੁੱਪ 'ਚ।
ਜੀ। ਹੂੰ। ਜੀ।
ਤਾਂ ਜਦੋਂ ਅਸੀਂ ਹੁਣ ਮੈਂ ਇੱਕ ਸਫ਼ਰ ਲਾ ਕੇ ਆਇਆ ਸੀ ਕੇਰਲਾ, ਜਿਹਦੇ ਵਿੱਚ ਮੈਂ ਇੱਕ ਦਿਨ ਦੇ ਵਿੱਚ ਇੱਕ ਹਜ਼ਾਰ ਗਿਆਰਾਂ ਸੌ ਕਿਲੋਮੀਟਰ ਬਾਈਕ ਚਲਾਇਆ ਸੀ ਇੱਕ ਦਿਨ।
ਹੂੰ। ਜੀ।
ਅਤੇ ਮੈਂ ਪੂਰਾ ਇੱਕ ਕੇ ਟੂ ਕੇ ਕਿਹਾ ਜਾਂਦਾ ਸਫ਼ਰ ਨੂੰ, ਜਿਹੜਾ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਇੱਕੋ ਹੀ ਰੋਡ ਆ, ਚੁਤਾਲੀ ਨੰਬਰ ਰੋਡ ਆ, ਚੁਤਾਲੀ ਨੰਬਰ ਹਾਈਵੇ ਆ।
ਹੂੰ, ਹੂੰ। ਕੰਨਿਆ ਕੁਮਾਰੀ ਤੱਕ। ਹੂੰ। ਜੀ। ਹੂੰ।
ਤਾਂ ਉਹ ਸਾਡੇ ਘੁੰਮਣ ਫਿਰਨ ਵਾਲਿਆਂ ਲਈ ਇੱਕ ਖਾਸ ਉਹਦਾ ਮਹੱਤਵ ਆ।
ਹੂੰ।
ਤਾਂ ਮੈਂ ਉਹ ਉਸ ਪੂਰਾ ਕੀਤਾ ਸੀ ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ।
ਜੀ।
ਅਤੇ ਜਦੋਂ ਮੈਂ ਉਹ ਸਫ਼ਰ ਕਰਕੇ ਆਇਆ ਤਾਂ ਉਹਦੇ ਵਿੱਚ ਮੇਰਾ ਇੱਕ ਤਾਂ ਕਸ਼ਮੀਰ ਟੂ ਕੰਨਿਆ ਕੁਮਾਰੀ ਪੂਰਾ ਹੋਇਆ, ਕੰਪਲੀਟ ਹੋ ਗਿਆ।
ਹੂੰ। ਜੀ।
ਇੱਕ ਮੈਂ ਉਸੇ ਸਫ਼ਰ ਦੇ ਵਿੱਚ ਹੀ ਗਿਆਰਾਂ ਸੌ ਕਿਲੋਮੀਟਰ ਇੱਕ ਦਿਨ 'ਚ ਸਫ਼ਰ ਕੀਤਾ, ਤਾਂ ਘੁਮੱਕੜਨਾਮਾ ਵੱਲੋਂ ਮੈਨੂੰ ਸਨਮਾਨਿਤ ਕੀਤਾ ਗਿਆ, ਉਹ ਬਹੁਤ ਵਧੀਆ ਲੱਗਾ।
ਹੂੰ। ਜੀ। ਜੀ।
ਇਸ ਤੋਂ ਇਲਾਵਾ ਛੋਟੇ ਮੋਟੇ ਹੋਰ ਕਈ ਮਾਨ ਸਨਮਾਨ ਮਿਲਦੇ।
ਜਿਹੜੇ ਮਿਲਦੇ ਹੀ ਰਹਿੰਦੇ ਨੇ। ਜੀ। ਇਸੇ ਤਰ੍ਹਾਂ ਗੱਲ ਕਰ ਲਈ ਜਾਵੇ ਤੁਹਾਡੀਆਂ ਭਵਿੱਖ ਦੀਆਂ ਯੋਜਨਾਵਾਂ ਦੀ ਤਾਂ ਕੀ ਕੁਛ ਹਜੇ ਤਿਆਰੀ ਵਿੱਚ ਲੈ ਕੇ ਬੈਠੇ ਹੋਏ ਹੋ ਕਿ ਵੀ ਬਹੁਤ ਜਲਦ ਪਾਠਕਾਂ ਤੱਕ ਮੈਂ ਆਹ ਚੀਜ਼ ਲੈ ਕੇ ਆਉਣੀ ਆ?
ਮੈਂ ਜਿਵੇਂ ਮੈਂ ਤੁਹਾਡੇ ਨਾਲ ਪਹਿਲਾਂ ਵੀ ਜ਼ਿਕਰ ਕੀਤਾ ਕਿ ਅਸੀਂ ਜਿਵੇਂ ਜਿਵੇਂ ਕੁਛ ਕਰਦੇ ਜਾਂਦੇ ਹਾਂ ਤਾਂ ਸਾਡੀਆਂ ਚੀਜ਼ਾਂ 'ਚ ਨਿਖਾਰ ਆਉਂਦਾ ਜਾਂਦਾ।
ਜੀ।
ਜਦੋਂ ਅਸੀਂ ਪਹਿਲਾਂ ਜਿਵੇਂ ਕਾਰ 'ਤੇ ਚਲੇ ਜਾਣਾ, ਬਹੁਤ ਸਾਲ ਕਾਰਾਂ 'ਤੇ ਘੁੰਮਦੇ ਰਹੇ, ਹੌਲੀ ਹੌਲੀ ਉਹਦੇ ਤੋਂ ਬਾਈਕ 'ਤੇ ਆ ਗਏ, ਬਾਈਕ ਤੋਂ ਫਿਰ ਇੱਕ ਐਵੇਂ ਹੀ ਇੱਕ ਚੀਜ਼ ਨੂੰ ਟਾਰਗੇਟ ਕਰਕੇ ਤੁਰ ਪੈਣਾ ਕਿ ਚਲੋ ਆਪਾਂ ਰਾਜਸਥਾਨ ਦਾ ਆਹ ਕਿਲ੍ਹਾ ਦੇਖ ਕੇ ਆਉਣਾ।
ਹੂੰ। ਹੂੰ, ਹੂੰ, ਹੂੰ।
ਫਿਰ ਪਤਾ ਨਹੀਂ ਮੇਰੇ ਮੈਨੂੰ ਸੰਤੁਸ਼ਟੀ ਨਹੀਂ ਸੀ ਹੁੰਦੀ ਉਹਨਾਂ ਚੀਜ਼ਾਂ ਤੋਂ, ਪਰ ਫਿਰ ਮੈਂ ਹੌਲੀ ਹੌਲੀ ਅਸੀਂ ਇਸ ਗੱਲ 'ਤੇ ਆ ਗਏ, ਮੈਂ ਅਤੇ ਮੇਰਾ ਪੱਕਾ ਜਿਹੜਾ ਮੇਰੇ ਨਾਲ ਸਫ਼ਰ ਕਰਦਾ ਤਰਸੇਮ ਸਫਰੀ, ਹੁਣ ਇੱਕ ਸਾਡਾ ਹੋਰ ਸਾਥੀ ਨਾਲ ਰਲਿਆ, ਉਹ ਵੀ ਵੇਦ ਪ੍ਰਕਾਸ਼ ਸੋਨੀ ਜੀ ਆ।
ਹੂੰ। ਹੂੰ।
ਹੁਣ ਅਸੀਂ ਪਿਛਲੇ ਕੁਛ ਚਿਰ ਤੋਂ ਇਸ ਤਰ੍ਹਾਂ ਕੀਤਾ ਕਿ ਆਪਾਂ ਇੱਕ ਜਗ੍ਹਾ ਨਹੀਂ, ਇੱਕ ਸਟੇਟ ਨੂੰ ਆਪਾਂ ਚੁਣ ਕੇ ਜਾਣਾ ਤਾਂ ਕਿ ਉਹ ਪੂਰੀ ਸਟੇਟ ਨੂੰ ਸਮਝ ਲਿਆ ਜਾਵੇ
ਫੇਰ ਜਾਣਾ। ਹੂੰ।
ਪੂਰੀ। ਜਿਵੇਂ ਜਿਵੇਂ ਨਾਰਥ ਈਸਟ ਇਹ ਸਫ਼ਰ ਕਰਨ ਤੋਂ ਬਾਅਦ ਮੇਰੇ ਮਨ 'ਚ ਇਸ ਤਰ੍ਹਾਂ ਦਾ ਖਿਆਲ ਹੈ ਕਿ ਆਪਾਂ ਇੱਕ ਪੂਰੀ ਸਟੇਟ ਨੂੰ ਦੇਖੀਏ ਔਰ ਉਹਨੂੰ ਨੇੜੇ ਤੋਂ ਦੇਖੀਏ।
ਜੀ। ਬਿਲਕੁਲ।
ਉਸੇ ਤਹਿਤ ਫਿਰ ਮੈਂ ਮੈਂ ਅਤੇ ਤਰਸੇਮ ਨੇ ਔਰ ਮੇਰੇ ਸਾਥੀ ਸੋਨੀ ਸਾਹਿਬ ਨੇ ਅਸੀਂ ਗੋਆ ਅਤੇ ਕੇਰਲਾ ਦਾ ਸਫ਼ਰ ਕੀਤਾ, ਜਿਹੜਾ ਸਾਡਾ ਚਾਲੀ ਦਿਨ ਸੀ ਅਤੇ ਲਗਭਗ ਉਹਦੇ 'ਚ ਵੀ ਅਸੀਂ ਦਸ ਹਜ਼ਾਰ ਕਿਲੋਮੀਟਰ ਸਫ਼ਰ ਕੀਤਾ ਸੀ।
ਹੂੰ। ਹੂੰ। ਜੀ।
ਉਹਦੇ 'ਤੇ ਮੈਂ ਮੇਰੀ ਕਿਤਾਬ ਲਗਭਗ ਤਿਆਰ ਪਈ ਆ, ਤਾਂ ਬਸ ਥੋੜ੍ਹਾ ਬਿਜੀ ਚੱਲ ਰਿਹਾ।
ਹੂੰ। ਹੂੰ।
ਉਹਦੇ ਉਹਦਾ ਨਾਮ ਮੈਂ ਰੱਖਿਆ ਹੋਇਆ ਦੱਖਣ ਵਿੱਚ ਮੇਰੇ ਤੀਹ ਦਿਨ।
ਜੀ।
ਉਹ ਕਿਤਾਬ ਲਗਭਗ ਤਿਆਰ ਆ, ਉਹਦੇ 'ਤੇ ਕੰਮ ਕਰ ਰਿਹਾ।
ਹੂੰ।
ਉਸ ਤੋਂ ਬਾਅਦ ਹੁਣੇ ਪਿੱਛੇ ਇਸ ਇੱਕ ਦੋ ਮਹੀਨੇ ਪਹਿਲਾਂ ਮੈਂ ਅਤੇ ਮੇਰਾ ਸਾਥੀ ਤਰਸੇਮ ਅਤੇ ਸੋਨੀ ਅਸੀਂ ਮਹਾਰਾਸ਼ਟਰ ਦਾ, ਇਹਦੇ ਵਿੱਚ ਅਸੀਂ ਮਹਾਰਾਸ਼ਟਰ ਨੂੰ ਘੱਟੋ ਘੱਟ ਪੱਚੀ ਦਿਨ ਦੇ ਵਿੱਚ ਦੇਖਿਆ। ਉਹਦੇ ਬਾਰੇ ਵੀ ਮੇਰੇ ਕੋਲ ਕਾਫੀ ਨੋਟ ਕੀਤੇ ਹੋਏ ਪੁਆਇੰਟ।
ਦੇਖਿਆ ਤੇ ਜੀ
ਇਹ ਦੋਨੋਂ ਕਿਤਾਬਾਂ ਲਗਭਗ ਤੈਅ ਆ ਕਿ ਮੈਂ ਜ਼ਰੂਰ ਪੂਰੀਆਂ ਕਰੂੰਗਾ।
ਜੀ ਸਰ, ਸਾਡੇ ਸੱਦੇ ਨੂੰ ਕਬੂਲ ਕਰਦੇ ਹੋਏ ਸਾਡੇ ਸਟੂਡੀਓ 'ਚ ਸ਼ਿਰਕਤ ਕੀਤੀ, ਸਾਡੇ ਦਰਸ਼ਕਾਂ ਦੇ ਰੂਬਰੂ ਹੋਏ, ਸੋ ਸਭ ਲਈ ਤੁਹਾਡਾ ਬਹੁਤ-ਬਹੁਤ ਸ਼ੁਕਰੀਆ।